RPD 24 ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਇੱਕ ਵਾਰੀ ਫਿਰ welcome, ਜੀ ਆਇਆਂ ਨੂੰ। ਤੇ ਇਹ ਸਾਡੀ ਸੈਗਮੈਂਟ ਜਿਹੜੀ ਆ ਟਾਕ ਵਿਥ ਸੋਢੀ, ਇਹਦੇ ਵਿੱਚ ਵੱਖੋ ਵੱਖਰੇ ਕੋਈ ਨਾ ਕੋਈ ਸੱਜਣ ਮਿੱਤਰ ਸਾਡੇ ਨਾਲ ਸ਼ਖਸ ਜਿਹੜੇ ਆਉਂਦੇ ਆ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰੀਦੀ ਆ। ਤੇ ਅੱਜ ਖਾਸ ਤੌਰ ਤੇ ਸਾਡੇ ਅਜੀਜ਼ ਦੋਸਤ, ਕਮਿਊਨਿਟੀ ਦੇ ਵਿੱਚ ਜਾਣਿਆ ਪਹਿਚਾਣਿਆ ਨਾਮ ਆਜ਼ਾਦ ਗੋਇਤ ਹੁਣੀ ਸਾਡੇ ਨਾਲ ਪਹੁੰਚਿਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਜ਼ਾਦ ਜੀ, ਤੁਹਾਡਾ RPD 24 ਤੇ welcome, ਜੀ ਆਇਆਂ ਨੂੰ।
ਸੋਢੀ ਸਾਹਿਬ, ਸਭ ਤੋਂ ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਡੀਆ ਦਾ ਇੱਕ ਸਕਸੈਸਫੁਲ ਟ੍ਰਿਪ ਲਾ ਕੇ ਤੁਸੀਂ ਇੱਥੇ ਆਏ ਹੋ। ਅਸੀਂ ਰੋਜ਼ ਯਾਦ ਕਰਦੇ ਸੀ ਤੁਹਾਨੂੰ, ਤੁਹਾਨੂੰ ਉੱਥੇ ਕਾਲ ਵੀ ਕਰਦੇ ਸੀ।
ਆਏ ਨਾ।
तो RPD के जितने भी दर्शक हैं, मेरी तरफ से, डॉक्टर आज़ाद गोयत की तरफ से प्यार भरा नमस्कार, ਸਤਿ ਸ਼੍ਰੀ ਅਕਾਲ।
ਆਜ਼ਾਦ ਜੀ, ਮੈਂ ਪੰਜਾਬ ਸੀਗਾ, ਭਾਵਾਂ ਪਲ ਪਲ ਦੀ ਖਬਰ ਮੇਰੇ ਤੱਕ ਉੱਥੇ ਪਹੁੰਚਦੀ ਸੀਗੀ, ਪਰ ਫਿਰ ਵੀ ਕਿਤੇ ਨਾ ਕਿਤੇ ਬਿਜੀ ਸਕੇਜਲ ਹੋਣ ਕਰਕੇ ਕਾਲ ਤੇ ਆਪਣੀ ਫੋਨ ਤੇ ਗੱਲਬਾਤ ਇੱਕ ਦੋ ਵਾਰੀ ਹੋਈ ਆ, ਘੱਟ ਹੋਈ ਮੇਰੀ ਬਾਕੀਆਂ ਦੇ ਨਾਲ ਵੀ ਜੇ ਮੈਂ ਟੀਮ ਦੀ ਗੱਲ ਕਰਾਂ, ਹਨਾ। ਤੇ ਖਾਸ ਤੌਰ ਤੇ ਜਿਹੜਾ ਆਪਾਂ ਗੱਲ ਕਰਾਂਗੇ, ਨਵੰਬਰ 11 ਬੜੀ ਚਰਚਾ ਦੇ ਵਿੱਚ ਰਿਹਾ, ਬਰੈਂਪਟਨ ਸਿਟੀ ਨੂੰ ਲੈ ਕੇ ਗੱਲ ਕਰੀਏ। ਥੋੜਾ ਜਿਹਾ ਵਿਸਥਾਰ ਦੇ ਵਿੱਚ ਦੱਸੋ, ਮੈਨੂੰ ਵੀ ਪਤਾ ਲੱਗਾ ਵੀ ਆਜ਼ਾਦ ਗੋਇਤ ਹੁਣਾਂ ਨੂੰ ਹੱਥਕੜੀ ਲੱਗੀ ਔਰ ਉਹ ਇਹ ਸਾਰਾ ਵਿਸਥਾਰ ਚ ਦੱਸੋ, ਹੋਇਆ ਕੀ ਚੱਕਰ?
ਦੇਖੋ ਸੋਢੀ ਸਾਹਿਬ, ਜੋ ਇਹ ਨਵੰਬਰ 11 ਹੈ, ਮੈਂ ਕਹੂੰਗਾ ਇੱਕ ਕਾਲਾ ਕਾਲਾ ਦਿਵਸ ਹੋਣਾ ਚਾਹੀਦਾ, ਕਿਉਂਕਿ ਹਰੇਕ ਰੈਜ਼ੀਡੈਂਟ ਨੂੰ, ਹਰੇਕ ਸਿਟੀਜ਼ਨ ਨੂੰ ਇਹ ਰਾਈਟ ਹੈ ਕਿ ਉਹ ਪੀਸਫੁਲ ਪ੍ਰੋਟੈਸਟ ਕਰ ਸਕਦਾ ਹੈ, ਪੀਸਫੁਲ ਐਕਸਪ੍ਰੈਸ਼ਨ ਕਰ ਸਕਦਾ ਆਪਣਾ, ਕਿਉਂਕਿ ਜੋ ਕੈਨੇਡਾ ਦਾ ਜੋ ਸੰਵਿਧਾਨ ਹੈ, ਆਪਾਂ ਨੂੰ ਇਹ ਇਜਾਜ਼ਤ ਦੇ ਦਿੰਦਾ ਹੈ ਕਿ ਵੀ ਆਪਾਂ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ। ਲੇਕਿਨ ਉਸ ਦਿਨ ਕੀ ਹੋਇਆ ਕਿ ਦੇਖੋ, ਅਸੀਂ ਕਰਪਸ਼ਨ ਦੇ ਖਿਲਾਫ ਬੋਲਦੇ ਹਾਂ। ਤੁਹਾਨੂੰ ਪਤਾ ਵੀ ਬਰੈਂਪਟਨ में ਕਿੰਨੀ ਸਿਟੀ ਕਾਉਂਸਲ ਦੀ ਕਿੰਨੀ ਕਰਪਸ਼ਨ ਹੈ, ਮੇਅਰ ਕਿੰਨੇ ਚਰਚਾ ਤੇ ਹੈ, ਤੁਹਾਨੂੰ ਪਤਾ ਵੀ ਕਾਫੀ ਅਭੀ ਕੱਲ ਵੀ ਇੱਕ ਵੀਡੀਓ ਆਈ, ਟੋਰਾਂਟੋ ਸਟਾਰ ਨੇ ਕੋਈ ਆਰਟੀਕਲ ਕੱਢਿਆ ਸੀ।
I know.
ਤੋ ਅਸੀਂ ਉੱਥੇ, ਕਿਉਂਕਿ ਅਸੀਂ ਤਾਂ ਬਹੁਤ ਲੰਬੇ ਟਾਈਮ ਤੋਂ ਲੱਗੇ ਹੋਏ ਹਾਂ ਕਿ ਬਰੈਂਪਟਨ ਤੇ ਜੋ ਕਰਪਸ਼ਨ ਹੈ, ਕਿਉਂਕਿ ਕਰਪਸ਼ਨ ਨੇ ਇਸ ਸਿਟੀ ਦਾ ਸਤਿਆਨਾਸ਼ ਕਰ ਦਿੱਤਾ। ਔਰ ਜਿੰਨੇ ਵੀ ਇਹ ਆਪਾਂ ਚੁਣ ਕੇ ਬਣਾ ਰੱਖੇ ਹੈ, ਚਾਹੇ ਮੇਅਰ ਹੋ, ਚਾਹੇ ਕਾਉਂਸਲ ਹੋ, ਸਭ ਜੋ ਹੈ ਪੂਰਾ ਏਡੀ ਚੋਟੀ ਦਾ ਜ਼ੋਰ ਲਾ ਰੱਖਿਆ ਉਹਨਾਂ ਨੇ ਕਿ ਬਈ ਜੋ ਨਾ ਅਸੀਂ ਕਰਪਸ਼ਨ ਕਰੀਏ। ਲੇਕਿਨ ਜੋ ਬੰਦਾ ਕਰਪਸ਼ਨ ਦੇ ਖਿਲਾਫ ਬੋਲਦਾ, ਦੇਖੋ, ਹਰ ਬੰਦਾ ਕਰਪਸ਼ਨ ਦੇ ਖਿਲਾਫ ਨਹੀਂ ਬੋਲਦਾ, ਲੇਕਿਨ ਡਾਕਟਰ ਆਜ਼ਾਦ ਗੋਇਤ ਵਿੱਚ ਹਿੰਮਤ ਹੈ ਸੋਢੀ ਸਾਹਿਬ।
ਜੀ ਜੀ
ਮੈਨੂੰ ਕੋਈ ਚੁੱਪ ਨਹੀਂ ਕਰਾ ਸਕਦਾ।
ਹੂੰ ਹੂੰ
ਇਹ ਜੋ ਹੱਥਕੜੀ ਜੋ ਲੱਗੀ ਹੈ, ਇਹ ਹੱਥਕੜੀ ਨਹੀਂ ਹੈ, ਇਹ ਹੱਥਕੜੀ ਨਹੀਂ ਹੈ। ਮੈਂ ਤਾਂ ਕਹਾਂਗਾ ਇਹ ਜੋ ਬਰੈਂਪਟਨ ਦੇ ਲੋਕ ਹੈ, उनका ਪਿਆਰ ਹੈ ਕਿ ਉਹ ਮੈਨੂੰ ਕਹਿੰਦੇ ਵੀ ਤੂੰ ਜਾ, ਤੂੰ ਲੜ, ਤੂੰ ਲੜ ਸਾਡੇ ਵਾਸਤੇ। ਕੋਈ ਨਹੀਂ, ਹੱਥਕੜੀ ਲੱਗੀ ਤਾਂ ਕਿਹੜੀ ਗੱਲ ਹੈ? ਅਗਰ ਇੱਕ ਵੀ ਹੱਥਕੜੀ ਤਾਂ ਇੱਕ ਵਾਰ ਹੱਥਕੜੀ ਲੱਗੀ ਹੈ ਨਾ, ਡਾਕਟਰ ਆਜ਼ਾਦ ਗੋਇਤ 100 ਵਾਰ ਵੀ ਹੱਥਕੜੀ ਲਗਾਉਣ ਨੂੰ ਤਿਆਰ ਹੈ।
ਇਹ ਰੀਜ਼ਨ ਕੀ ਬਣਿਆ, ਕੀ ਕਿਸ ਤਰ੍ਹਾਂ ਕੀ ਹੋਇਆ, ਵਿਸਥਾਰ ਚ ਦੱਸੋ ਥੋੜਾ ਜਿਹਾ।
ਦੇਖੋ
ਵੈਸੇ ਮੈਨੂੰ ਇਹ ਦੱਸੋ, ਜੋ ਤੁਹਾਡੇ ਨਾਲ ਇਹ ਗੱਲ ਵਾਪਰੀ, ਭਾਣਾ ਵਾਪਰਿਆ, ਸਾਊਥ ਇੰਡੀਅਨ ਸਾਡਾ ਭਾਈਚਾਰਾ ਮੀਡੀਆ, ਕਿਸੇ ਨੇ ਕਵਰੇਜ ਕੀਤੀ ਕਿ ਨਹੀਂ?
ਨਹੀਂ ਜੀ, ਮੈਂ ਕਹਾਂ ਵੀ ਹਾਰਡਲੀ ਕਿਸੇ ਨੇ ਕਵਰੇਜ ਕੀਤੀ ਹੈ। ਸਾਰੇ ਕੇ ਸਾਰੇ ਡਰ ਗਏ ਸੀ। ਕਈ ਮੀਡੀਆ ਜੋ ਸਾਊਥ ਏਸ਼ੀਅਨ ਜੋ ਵਾਈਟ ਮੀਡੀਆ ਜੋ ਹੈ, उनका ਮੈਂ ਗੱਲ ਵੀ ਕੀਤੀ, ਉਹਨਾਂ ਨੇ ਮੇਰੇ ਫੋਨ ਵੀ ਚੁੱਕਣੇ ਬੰਦ ਕਰ ਦਿੱਤੇ। ਉਹ ਕਹਿੰਦੇ ਵੀ ਸਾਨੂੰ ਮੈਨੇਜਮੈਂਟ की तरफ से साफ इंस्ट्रक्शन है कि भी इसकी ਕਾਲ ਨਹੀਂ ਲੈਣੀ, ਕਿ ਵੀ ਇਹ ਕਵਰ ਨਹੀਂ ਕਰਨੀ, ਆਪਾਂ ਇਹਨੂੰ ਰੋਕਣਾ ਹੈ।
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਆਜ਼ਾਦ ਜੀ, ਔਰ ਆਪਾਂ ਜਿੰਨੇ ਕੁ ਸਮੇਂ ਤੋਂ ਵੀ ਜਾਣਦੇ ਆ, ਜੇ ਟੋਰਾਂਟੋ ਸਟਾਰ ਕੋਈ ਖਬਰ ਨਿਊਜ਼ ਕਵਰ ਕਰਦਾ, ਉਹ ਫਿਰ ਸਾਡਾ ਇੰਡੀਅਨ ਜਿਹੜਾ ਸਾਊਥ ਭਾਈਚਾਰਾ ਮੀਡੀਆ, ਉਹ ਉਹਦੇ ਬਿਹਾਫ ਤੇ ਗੱਲ ਕਰਦਾ।
ਹਾਂਜੀ ਹਾਂਜੀ
ਜੇ ਸਾਡੇ ਭਾਈਚਾਰੇ ਨੂੰ ਪਤਾ ਹੋਣ ਦੇ ਬਾਵਜੂਦ ਸਾਡਾ ਭਾਈਚਾਰਾ ਪਹਿਲਾਂ ਕਿਉਂ ਨਹੀਂ ਕਵਰੇਜ ਕਰਦਾ?
ਦੇਖੋ ਜੀ, ਆਹੀ ਸੋਢੀ ਸਾਹਿਬ ਸਾਨੂੰ ਸਮਝ ਨਹੀਂ ਆਉਂਦੀ।
ਡਰਪੋਕ ਆ ਫਿਰ?
ਜੋ ਮੀਡੀਆ ਹੈ, ਮੀਡੀਆ ਦਾ ਇੱਕ ਬਹੁਤ ਬੜਾ ਰੋਲ ਹੁੰਦਾ। ਮੈਨੂੰ ਲੱਗਦਾ ਕਿਤੇ ਨਾ ਕਿਤੇ ਬਹੁਤ ਦਬਾਅ ਤੇ ਕੰਮ ਕਰਦੇ ਹੈ ਔਰ ਕਿਤੇ ਨਾ ਕਿਤੇ ਜੋ ਇਸ ਸਿਟੀ ਦੀ ਇਹਨਾਂ ਨੇ ਐਡ ਮਿਲਦੀ ਹੈ, ਇਹਨਾਂ ਨੂੰ ਡਰ ਹੈ ਕਿ ਵੀ ਜੋ ਤੁਹਾਨੂੰ ਬਿਜ਼ਨਸ ਸਿਟੀ ਤੇ ਮਿਲਦਾ, ਉਹ ਤੁਹਾਡਾ ਬੰਦ ਹੋ ਜਾਊਗਾ। ਲੇਕਿਨ ਸਿਟੀ ਸਾਹਿਬ, ਸੋਢੀ ਸਾਹਿਬ, ਬਿਜ਼ਨਸ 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 ਛੱਡੋ ਬਿਜ਼ਨਸ ਨੂੰ। ਤੁਹਾਡੇ ਅੰਦਰ ਹਿੰਮਤ ਹੋਣੀ ਚਾਹੀਦੀ ਕਿ ਤੁਸੀਂ ਸੱਚ ਨੂੰ ਸੱਚ ਕਹੋ, ਗਲਤ ਨੂੰ ਗਲਤ ਕਹੋ, ਚਾਹੇ ਕੋਈ ਵੀ ਉਸ ਮੁੱਦੇ ਨੂੰ ਚੁੱਕਦਾ ਹੈ। तो ਆਪਾਂ ਆਂਦੇ ਮੇਨ ਗੱਲ ਤਾਂ ਹੋਇਆ ਕੀ ਸੀ ਕਿ ਵੀ 11 ਸਤੰਬਰ ਨੂੰ ਜੋ CP24 11 ਨਵੰਬਰ, ਸੌਰੀ, 11 ਨਵੰਬਰ 2025 ਨੂੰ CP24 ਵਾਲਾ ਕਾ ਉੱਥੇ ਲਾਈਵ ਬੂਥ ਲੱਗਿਆ ਸੀ ਗਾਰਡਨ ਸਕੁਏਅਰ ਤੇ 5 ਤੋਂ 6।
11 ਸਤੰਬਰ ਜਾਂ 11 ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
5 ਤੋਂ 6 ਦਾ ਟਾਈਮ ਥਾ। ਮੈਂ ਕਰੀਬ ਕਰੀਬ 5:10 ਤੋਂ ਉੱਥੇ ਪਹੁੰਚਿਆ।
ਠੀਕ ਹੈ
ਔਰ ਮੈਂ ਸਿਰਫ ਇੱਕ ਸਾਈਨ ਮੈਂ ਹੋਲਡ ਕੀਤੇ ਸੀ, ਦੋ ਸਾਈਨ।
ਤੇ ਤੁਹਾਡੇ ਨਾਲ ਹੋਰ ਵੀ ਕੋਈ ਸੀਗਾ ਸੱਜਣ?
ਮੇਰੇ ਨਾਲ ਕਰੀਬ ਕਰੀਬ ਇੱਕ ਉਹ ਟੋਟਲ ਮਿਲਾ ਕੇ ਅਸੀਂ ਪੰਜ ਬੰਦੇ ਸੀ।
ਠੀਕ ਹੈ
ਦੋ ਬੰਦੇ ਸਾਨੂੰ ਉੱਥੇ ਮਿਲ ਗਏ ਸੀ ਜੋ ਆਪਣੇ ਦੂਜੀ ਕਮਿਊਨਿਟੀ ਕੇ, ਵਾਈਟ ਕਮਿਊਨਿਟੀ ਦੇ, ਉਹ ਵੀ ਸਾਡੇ ਨਾਲ ਜੁੜ ਗਏ। ਉਹ ਕਹਿੰਦੇ ਵੀ ਤੁਸੀਂ ਵਧੀਆ ਕਾਜ ਵਾਸਤੇ ਇੱਥੇ ਖੜੇ ਹੋ ਤਾਂ ਅਸੀਂ ਤੁਹਾਡਾ ਸਾਥ ਦੇਣਗੇ।
ਠੀਕ ਹੈ
ਠੀਕ ਹੈ ਨਾ? ਤਾਂ ਅਸੀਂ ਉੱਥੇ ਖੜੇ ਹੋ ਗਏ ਸਾਈਨ ਲੈ ਕੇ। ਅਸੀਂ ਜੋ CP24 का जो ਬੂਥ ਥਾ, ਲਾਈਵ ਪੋਡਕਾਸਟ ਉਨਕਾ ਚੱਲਦਾ ਸੀ, ਅਸੀਂ ਉਸ ਤੱਕ ਕਮ ਸੇ ਕਮ 15 ਫੀਟ ਦੂਰ ਖੜੇ ਹੋ ਗਏ।
15 ਫੁੱਟ।
15 ਫੁੱਟ। ਮੈਂ ਉਹਨਾਂ ਨੂੰ ਪੁੱਛਿਆ ਵੀ ਕਿ ਵੀ ਮੈਂ ਇੱਥੇ ਖੜਿਆ ਹੋ ਜਾਊਂ? ਉਹ ਕਹਿੰਦੇ ਓਕੇ ਹੈ, ਸਾਨੂੰ ਕੋਈ ਪਰੇਸ਼ਾਨੀ ਨਹੀਂ ਵੀ ਤੁਸੀਂ ਇੰਨੀ ਦੂਰ ਖੜੇ ਹੋ ਜਾਂਦੇ ਹੋ। ਕਿਉਂਕਿ ਮੈਂ ਕਹਾ ਵੀ ਦੇਖੋ, ਇਹ ਮੇਰਾ ਰਾਈਟ ਹੈ ਪੀਸਫੁਲ ਪ੍ਰੋਟੈਸਟ का। ਮੈਂ ਤੁਹਾਨੂੰ ਕੋਈ ਡਿਸਟਰਬ ਨਹੀਂ ਕਰਦਾ, ਨਾ ਅਸੀਂ ਕੋਈ ਨਾਰੇ ਲਾਣੇ ਹੈ, ਨਾ ਅਸੀਂ ਕੋਈ ਗੱਲ ਕਰਨੀ ਹੈ, ਸਿਰਫ ਅਸੀਂ ਇੱਕ ਸਿਰਫ ਸਾਈਨ ਹੋਲਡ ਕਰਨਾ, silence protest, just silence protest, ਕੋਈ ਡਿਸਟਰਬੈਂਸ ਨਹੀਂ ਹੈ।
ਸਾਈਨ ਦਿਖਾਉਣੇ,
ਅਸੀਂ ਤੁਹਾਡੇ ਇਵੈਂਟ ਨੇ ਬਿਲਕੁਲ ਡਿਸਟਰਬ ਨਹੀਂ ਕਰਨ ਆਏ, ਅਸੀਂ ਤਾਂ ਆਪਣੀ ਆਵਾਜ਼ ਇੱਥੇ ਲੋਕਾਂ ਤੱਕ ਪਹੁੰਚਾਉਣ ਆਏ ਹਾਂ ਵੀ ਜੋ ਗਾਰਡਨ ਸਕੁਏਅਰ ਤੇ ਜੋ ਲੋਕ ਹੋਣਗੇ ਦੇਖਣਗੇ, ਜਾਂ ਤੁਹਾਡਾ ਜੋ CP24 ਅਗਰ ਸਾਨੂੰ ਕਵਰ ਕਰ ਲੂ ਕਿਸੇ ਵਿਦਆਊਟ ਪ੍ਰੈਸ਼ਰ, ਤਾਂ ਤੁਸੀਂ ਸਾਡੇ ਵੀ ਕਵਰੇਜ ਕਰ ਲਓ। ਤਾਂ ਉਹਨਾਂ ਨੇ ਕਿਹਾ ਜੀ ਅਸੀਂ ਤੁਹਾਡੀ ਕਵਰੇਜ ਨਹੀਂ ਕਰਨੀ।
ਓਕੇ, ਉਹਨਾਂ
ਜਵਾਬ ਕਹਿੰਦਾ ਕਿ ਜੀ ਅਸੀਂ ਨਹੀਂ ਕਰਨੀ। ਕਿਉਂਕਿ ਜੋ CP24 ਵੀ ਹੈ, ਤੁਹਾਨੂੰ ਪਤਾ ਵੀ ਮੇਅਰ ਬਰਾਊਨ ਕਾ ਖਾਸ ਖਾਸ ਜੋ ਨਾ ਮੈਂ ਕਹਿੰਦਾ ਮੀਡੀਆ ਹੈ, ਜਾਂ ਹਜ਼ਾਰੋਂ क्या, ਮੈਂ ਤਾਂ ਕਹਿੰਦਾ ਲੱਖੋਂ ਡਾਲਰ ਜਾਨ ਐਡ ਦੇ ਮਿਲਦੇ ਹੈ, तो ਉਹ ਇਸ ਚੀਜ਼ ਨੂੰ ਨਹੀਂ ਕਵਰ ਕਰੂਗੇ। ਤਾਂ ਮੈਂ ਉੱਥੇ ਖੜਾ ਹੋ ਗਿਆ, ਤਾਂ ਮੇਰੇ ਕੋਲ ਸਿਕਿਉਰਿਟੀ ਆਏ, ਸਿਕਿਉਰਿਟੀ ਵਾਲੇ ਕਮ ਸੇ ਕਮ 10-15 ਬੰਦੇ ਖੜੇ ਸੀ ਉੱਥੇ।
ਠੀਕ ਹੈ।
ਉਹ ਮੈਨੂੰ ਆ ਕੇ ਕਹਿੰਦਾ ਵੀ ਤੂੰ ਇੱਥੇ ਖੜਾ ਨਹੀਂ ਹੋ ਸਕਦਾ। ਮੈਂ ਕਿਹਾ ਵੀ ਕਿਉਂ ਨਹੀਂ ਖੜਾ ਹੋ ਸਕਦਾ? ਮੈਂ ਤਾਂ ਪਬਲਿਕ ਪ੍ਰਾਪਰਟੀ ਹੈ। ਮੈਂ ਪਬਲਿਕ ਪ੍ਰਾਪਰਟੀ 'ਤੇ ਪੀਸਫੁਲ ਪ੍ਰੋਟੈਸਟ ਦਾ ਰਾਈਟ ਮਿਲਿਆ, ਅਧਿਕਾਰ ਮਿਲਿਆ ਸਾਨੂੰ। ਅਸੀਂ ਕੋਈ ਵਾਇਲੈਂਟ ਨਹੀਂ, ਅਸੀਂ ਕੋਈ ਕ੍ਰਿਮੀਨਲ ਨਹੀਂ ਹੈ। ਉਹ ਕਹਿੰਦੇ ਤੁਸੀਂ ਜਾਓ। ਵੀ ਮੈਂ ਅਸੀਂ ਨਹੀਂ ਜਾਣਾ ਵੀ ਅਸੀਂ ਤੇ ਉੱਥੇ ਖੜੇ ਹੋਵਾਂਗੇ, ਸਾਡਾ ਹੱਕ ਹੈ। ਤੋ ਮੈਨੂੰ ਨਹੀਂ ਪਤਾ, ਉਹਨਾਂ ਨੇ ਗੱਲ ਗੁੱਲ ਕਰਕੇ, ਨੋਟ ਨਾਟ ਕਰਕੇ, ਫਿਰ ਉੱਥੇ 15 ਮਿੰਟ ਜਾਂ 20 ਮਿੰਟ ਕੇ ਬਾਅਦ ਪੁਲਿਸ ਆ ਗਈ ਜੀ ਉੱਥੇ। और पुलिस भी एक नहीं आई ਸੋਢੀ ਸਾਹਿਬ, कम से कम 25 ਤੋਂ 30 ਪੁਲਿਸ ਵਾਲੇ ਉੱਥੇ ਆ ਗਏ।
25 ਤੋਂ 30 ਪੁਲਿਸ ਵਾਲੇ ਉੱਥੇ ਆ ਗਏ ਹੈ।
या जब वो पुलिस वाले आए तो उन्होंने मेरे आगे बाइक लगा दी, मतलब और जो तो दो तीन ਅਸੀਂ खड़े थे, उन्होंने एक बैरिकेड बना दिया ਜਿੱਥੇ CP24 का बूथ था और ਜਿੱਥੇ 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 ਅਸੀਂ ਖੜੇ ਸੀ, बीच में उन्होंने एक बैरिकेड बना दिया।
ਬੈਰੀਕੇਡ ਬਣਾਤਾ ਸਾਈਕਲ ਵਗੈਰਾ ਲਾ ਕੇ।
ਨਾ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜਾਓ। ਪੁਲਿਸ ਵਾਲਿਆਂ ਨੇ ਕੋਈ ਨਹੀਂ ਕਿਹਾ ਵੀ ਜਾਓ।
ਠੀਕ ਹੈ।
ਉਹ ਬਾਈਕ ਲੈ ਕੇ ਉੱਥੇ ਖੜੇ ਹੋ ਗਿਆ ਸੀ ਤਾਂ ਆਪਣੇ ਸਾਈਨ ਲੈ ਕੇ ਖੜੇ ਸੀ। ਅਸੀਂ ਆਪਣੇ ਖੜੇ ਹੋ ਗਏ, ਨਾ ਸਾਡੀ ਕੋਈ ਗੱਲਬਾਤ ਹੋਈ ਪੁਲਿਸ ਵਾਲੇ ਨਾਲ, ਨਾ ਕੋਈ ਆਰਗੂਮੈਂਟ ਹੋਈ, ਕੁਝ ਨਹੀਂ ਹੋਇਆ।
ਕੁਝ ਵੀ ਨਹੀਂ।
ਕੁਝ ਵੀ ਨਹੀਂ, ਅਸੀਂ ਖੜੇ ਸੀ, ਠੀਕ ਹੈ। और इवेंट खत्म हो गया। उसके बाद किया कि भी इवेंट खत्म हो गया उनका। इवेंट खत्म होने के बाद ਉਹ ਕਹਿੰਦੇ ਵੀ ਇਵੈਂਟ ਫਿਨਿਸ਼, ਇਵੈਂਟ ਫਿਨਿਸ਼। ਤਾਂ ਅਸੀਂ ਤਾਂ ਖੜੇ ਥੇ। ਤਾਂ ਉੱਥੇ ਇੱਕ ਪੁਲਿਸ ਵਾਲਾ ਆਂਦਾ ਹੈ। ਮੈਂ ਕਹਾ, ਉਹ ਪੁਲਿਸ ਵਾਲਾ ਮੈਨੂੰ ਕਹਿੰਦਾ ਵੀ ਤੂੰ ਉੱਥੇ ਖੜਾ ਨਹੀਂ ਹੋ ਸਕਦਾ।
ਅੱਛਾ ਜੀ।
ਮੈਂ ਉਹਨੂੰ ਕਿਹਾ ਨੋ। ਜੋ ਹੀ ਤੁਹਾਡੇ ਸਾਹਮਣੇ ਉਹਨੇ ਨੋ ਕਿਹਾ, ਉਹ ਕਹਿੰਦਾ you are under arrest.
ਇੰਨੀ ਗੱਲ ਤੇ?
ਇੰਨੀ ਗੱਲ ਤੇ। ਕਿ you are under arrest.
ਓ ਮਾਈ ਗੌਡ।
ਠੀਕ ਹੈ। ਫਿਰ ਉਹਨੇ ਮੈਨੂੰ ਹੈਂਡਕਫ ਕੀਤਾ। ਮੈਂ ਉਸ ਪੁਲਿਸ ਵਾਲਿਆਂ ਨੇ ਜਦ ਉਹ ਮੈਨੂੰ ਹੈਂਡਕਫ ਕੀਤਾ ਜਬ ਜਾਂਦਾ, ਮੈਂ ਕਿਹਾ ਵੀ ਤੂੰ ਮੈਨੂੰ ਅਰੈਸਟ ਕਿਉਂ ਕੀਤਾ? ਤੂੰ ਮੇਰੇ ਸੇ ਪੁੱਛਿਆ ਕਿ
ਜਦੋਂ ਤੁਹਾਨੂੰ ਅਰੈਸਟ ਕੀਤਾ, ਕਿਸੇ ਟੀਮ ਮੈਂਬਰ ਨੇ ਵੀਡੀਓ ਜਾਂ ਫੋਟੋ?
ਨਾ, ਕਿਸੇ ਨੇ ਨਹੀਂ ਬਣਾਇਆ।
ਤੇਰੀ ਕੋਈ ਕੀਤਾ ਨਹੀਂ ਕੁਛ?
ਨਹੀਂ, ਵੀਡੀਓ ਉਹ ਨਹੀਂ ਬਣਾਈ। ਇੱਕ ਛੋਟੀ ਸੀ ਵੀਡੀਓ ਕਲਿੱਪ ਹੈ, ਮੈਂ ਤੁਹਾਨੂੰ ਭੇਜੂੰਗਾ, ਛੋਟੀ ਸੀ ਵੀਡੀਓ।
ਉਹ ਆਪਾਂ ਸਾਡੇ ਦਰਸ਼ਕਾਂ ਦੇ ਰੂਬਰੂ ਕਰਾਂਗੇ।
ਹਾਂ।
ਠੀਕ ਹੈ।
ਵੀ ਜਿੱਥੇ ਮੈਨੂੰ ਦੂਰ ਸੇ ਦਿਖਾਈ ਦਿੰਦਾ ਵੀ ਮੈਨੂੰ ਹੱਥਕੜੀ ਲੈ ਕੇ ਜਾਂਦੇ ਆ। ਬਾਕੀ ਹੋਰ ਵੀ ਵੀਡੀਓ ਜੋ ਬਣੀ ਹੈ, ਮੈਂ ਤੁਹਾਨੂੰ ਭੇਜਾਂਗਾ ਕਿ ਵੀ ਅਸੀਂ ਕਿੰਨਾ ਪੀਸਫੁਲੀ ਉੱਥੇ ਪ੍ਰੋਟੈਸਟ ਕਰਦੇ।
ਆਈ ਨੋ, ਮੈਂ ਪਹਿਲਾਂ ਵੀ ਤੁਹਾਡੇ ਨਾਲ ਪਾਰਟਿਸਿਪੇਟ ਕੀਤਾ। ਜਦੋਂ ਆਪਾਂ ਪਹਿਲਾਂ ਵੀ ਬਰੈਂਪਟਨ ਸਿਟੀ ਦੇ ਫਰੰਟ ਤੇ ਆਪਾਂ ਜਦੋਂ ਪ੍ਰੋਟੈਸਟ ਕੀਤਾ, ਕੋਈ ਇਦਾਂ ਦਾ ਨਹੀਂ, ਪਰ ਉਦੋਂ ਵੀ ਮੈਂ ਦੇਖਿਆ ਕੁਝ ਕੁ ਪੁਲਿਸ ਵਾਲੇ, ਉਹ ਜਿਵੇਂ ਇੰਡੀਆ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਨਹੀਂ ਹੁੰਦਾ ਜਿਸ ਤਰ੍ਹਾਂ ਉਦੋਂ ਆਪਾਂ ਨੇ ਨਾਲ ਹੋ ਰਿਹਾ ਸੀ।
ਹਾਂ, ਤੋ ਉਹਨਾਂ ਨੇ ਮੈਨੂੰ ਅਰੈਸਟ ਕਰਕੇ ਗੱਡੀ ਚ ਲੈ ਗਏ। ਮੈਂ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਅਰੈਸਟ ਕਿਉਂ ਕੀਤਾ? ਤੂੰ ਮੈਨੂੰ ਗਲਤ ਅਰੈਸਟ ਕੀਤਾ। ਠੀਕ ਹੈ ਨਾ? ਉਹ ਕਹਿੰਦਾ ਕਿ ਮੈਂ ਤੈਨੂੰ ਕਿਹਾ ਸੀ ਪ੍ਰਾਪਰਟੀ ਤੇ ਚਲਾ ਜਾ, ਤੂੰ ਕਿਹਾ ਨੋ। ਮੈंने ਕਹਾ ਤੂੰ ਮੇਰੀ ਗੱਲ ਪੂਰੀ ਨਹੀਂ ਸੁਣੀ, ਜਾਂ ਤਾਂ ਤੂੰ ਮੈਨੂੰ ਪੂਰਾ ਬੋਲਣ ਦਾ ਮੌਕਾ ਦਿੰਦਾ। ਮੈਂ ਇਹ ਕਿਹਾ ਸੀ no, because this is the public property, I have the right for a peaceful protest ਔਰ ਪੀਸਫੁਲ ਐਕਸਪ੍ਰੈਸ਼ਨ, ਜੋ ਸਾਨੂੰ ਜੋ ਕੈਨੇਡੀਅਨ ਚਾਰਟਰ ਰਾਈਟ ਕੇ ਥਰੂ ਮਿਲਿਆ ਹੈ। ਤੂੰ ਮੈਨੂੰ ਅਰੈਸਟ ਨਹੀਂ ਕਰ ਸਕਦਾ। ਇਹ ਜੋ ਅਰੈਸਟ ਬਿਲਕੁਲ ਗਲਤ ਹੈ। ਬਤਾ ਜੀ, ਉਹ ਮੈਨੂੰ ਗੱਡੀ ਕਰੂਜ਼ਰ ਤੇ ਲੈ ਕੇ, ਠੀਕ ਹੈ ਨਾ, ਮੇਰੀ ਉਹਨਾਂ ਤਲਾਸ਼ੀ ਤਲੂਸ਼ੀ ਲਿੱਤੀ ਕਿ ਮੈਂ ਕੋਈ ਬਹੁਤ ਬਹੁਤ ਬੜਾ ਕ੍ਰਿਮੀਨਲ ਹਾਂ, ਠੀਕ ਹੈ ਨਾ? ਪੂਰਾ ਦੇਖਿਆ ਵੀ ਤੇਰੇ ਕੋਲ ਕੋਈ ਕੋਈ ਹਥਿਆਰ ਤਾਂ ਨਹੀਂ ਹੈ, ਤੂੰ ਪੂਰੀ ਤਲਾਸ਼ੀ ਲਈ।
ਓ ਮਾਈ ਗॉड, ਅੱਛਾ।
ਹੱਥਕੜੀ ਲੱਗੇ ਲੱਗੇ।
ਅੱਛਾ, ਹੱਥਕੜੀ ਲੱਗੇ ਲੱਗੇ ਪੂਰਾ ਤੁਹਾਡਾ ਚੈੱਕਅਪ, ਤਲਾਸ਼ੀ।
ਲੱਗੇ ਲੱਗੇ, ਹਾਂ, ਪੂਰਾ ਪੂਰਾ ਚੈੱਕਅਪ ਕੀਤਾ, ਮੈਨੂੰ ਕਰੂਜ਼ਰ ਤੇ ਬਿਠਾ ਦਿੱਤਾ। ਮੈਂ ਫਿਰ ਉਹਨੂੰ ਕਿਹਾ ਮੈਂ ਵੀ ਤੂੰ ਮੈਨੂੰ ਗਲਤ ਅਰੈਸਟ ਕੀਤਾ, ਤੂੰ ਮੈਨੂੰ ਗਲਤ ਅਰੈਸਟ ਕੀਤਾ, ਬਟ ਉਹ ਬਿਲਕੁਲ ਧੱਕਾ ਹੈ।
ਵੀ ਗਲਤ ਕਰ ਰਿਹਾ। ਹਾਂ, ਵੀ ਧੱਕਾ ਕਰ ਰਿਹਾ ਮੇਰੇ ਨਾਲ।
ਮੈਂ ਕਿਹਾ ਵੀ ਇਹ ਜੋ ਪੁਲਿਸ ਹੈ ਨਾ ਤੁਹਾਡੀ, ਇਹ मैंने कहा पैट्रिक ब्राउन की शह पर चल रही है, ठीक है ना।
ਹੂੰ ਹੂੰ ਹੂੰ
मैं जो पील पुलिस भी है, अब मैं ये कहूँगा ये पैट्रिक ब्राउन की पुलिस है, क्योंकि चीफ ऑफ पुलिस जो हायर ਕੀਤਾ ਸੀ वो भी पैट्रिक ब्राउन ਦਾ मतलब ਲਿਆ ਹੋਇਆ है।
ਹੂੰ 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 ਹੂੰ
और जो चीफ ऑफ पुलिस है वो जो पैट्रिक ब्राउन का स्टेप है उसका कजन है।
ਹੂੰ
मतलब ਸਾਰੇ ਕਾ ਸਾਰਾ ਮੈਂ ਕਹਾਂਗਾ ਵੀ ਜੋ ਪੀਲ ਪੁਲਿਸ ਵੀ ਜੋ ਹੈ, ਜਿੱਥੇ ਚੋਰੀਆਂ ਹੁੰਦੀ ਹੈ, ਜਿੱਥੇ ਵਾਇਲੈਂਟ ਕ੍ਰਾਈਮ, ਉੱਥੇ ਤਾਂ ਪਹੁੰਚਦੇ ਨਹੀਂ।
ਹੂੰ ਉਹੀ ਤਾਂ ਮੈਂ ਕਹਿਣਾ ਕਿਉਂਕਿ ਹਾਂ, ਉੱਥੇ 20-25 ਜਣੇ ਆ ਜਾਂਦੇ ਹੈ।
ਸਾਡੇ ਜੈਸੇ ਪੀਸਫੁਲ ਬੰਦੇ ਵਾਸਤੇ ਉਹ ਤੇ 20-25 ਉੱਥੇ 7-8 ਕਰੂਜ਼ਰ ਭਰ ਕੇ ਆ ਗਈ ਜੀ, ਹਨਾ। ਰਸੀ ਲੱਗਿਆ ਪਤਾ ਨਹੀਂ ਕਿਹੜਾ ਕਿਹੜਾ ਇੱਥੇ ਬੜਾ ਪ੍ਰੋਟੈਸਟ ਇੱਥੇ ਹੋਣ ਦਾ ਰਿਹਾ, ਕਿਹੜਾ ਕ੍ਰਾਈਮ, ਕਿਹੜਾ ਇੱਥੇ ਕ੍ਰਾਈਮ ਹੋ ਰੱਖਿਆ।
ਆਹੋ ਆਹ ਹਾਂ,
तो ਅਲਟੀਮੇਟਲੀ ਜੋ ਪੁਲਿਸ ਵਾਲਾ ਥਾ ਉਹਨੂੰ ਮੈਨੂੰ ਟ੍ਰੈਸਪਾਸਿੰਗ ਦੀ ਟਿਕਟ ਦਿੱਤੀ।
ਅੱਛਾ
ਟ੍ਰੈਸਪਾਸਿੰਗ ਦਾ ਮਤਲਬ ਇਹ ਹੈ ਕਿ ਵੀ ਮੈਂ ਇਸ ਪ੍ਰਾਪਰਟੀ ਤੇ ਮੈਂ ਧੱਕੇ ਤੇ ਆਇਆ, ਇੱਥੇ ਅਲਾਉਡ ਨਹੀਂ ਸੀ, ਜਦਕਿ ਉਹ ਤਾਂ ਪਬਲਿਕ ਪ੍ਰਾਪਰਟੀ ਹੈ, ਪਬਲਿਕ ਪ੍ਰਾਪਰਟੀ।
ਅੱਛਾ, ਹਾਂ, ਤੇ ਤੁਸੀਂ ਉਹ ਪੁਲਿਸ ਵਾਲੇ ਨੂੰ ਕਿਹਾ ਨਹੀਂ ਵੀ ਟਿਕਟ ਕਾਹਤੋਂ ਮੈਨੂੰ ਦੇ ਰਹੇ ਹੋ? ਹਾਂ,
ਹਾਂ, ਮੈਂ ਉਹਨੂੰ ਕਿਹਾ, ਉਹ ਕਹਿੰਦਾ ਨਹੀਂ, you fail to obey my direction, ਕਿ ਮੈਂ ਤੈਨੂੰ ਕਿਹਾ ਤੂੰ ਪ੍ਰਾਪਰਟੀ ਤੇ ਚਲਾ ਜਾ।
okay,
ਮੈंने ਕਹਾ ਉਸ ਪ੍ਰਾਪਰਟੀ ਤੇ ਮੈਂ ਚਲਿਆ ਕਿਉਂ ਜਾਵਾਂ, ਉਹ ਤਾਂ ਪਬਲਿਕ ਪ੍ਰਾਪਰਟੀ ਹੈ।
ਹਾਂ, Public property.
ਔਰ ਮੈਂ ਇਹ ਦੱਸ ਮੈਂ ਕਿਹੜਾ ਕ੍ਰਾਈਮ ਕੀਤਾ ਸੀ ਜਾਂ ਮੈਂ ਕਿਸ ਨੂੰ ਡਿਸਟਰਬ ਕਰਦਾ ਸੀ ਜਾਂ ਜੋ ਇਵੈਂਟ ਚੱਲਦਾ ਸੀ ਮੈਂ ਉਸਨੇ ਡਿਸਟਰਬ ਕਰਦਾ ਸੀ।
ਹੂੰ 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 ਹੂੰ
ਲੇਕਿਨ ਸੋਢੀ ਸਾਹਿਬ, ਇਸ ਵਿੱਚ ਇੱਕ ਟਵਿਸਟ ਆਇਆ ਫਿਰ।
ਓਕੇ
ਇੱਕ ਜੋ ਨਿਊਜ਼ ਪੇਪਰ ਹੈ ਕਹਾਂਗੇ ਬ੍ਰੈਂਪਟੋਨਿਸਟ, ਉਸਨੂੰ ਇੱਕ ਅਗਲਾ ਦਿਨ ਇੱਕ ਬੜੀ ਹੈਡਲਾਈਨ ਡਾਲੀ ਕਿ "Slum landlord leader Azad Goyat arrested for disrupting Santa Claus briefings."
ਓਕੇ, ਹਾਂ ਹੂੰ okay, ਹੂੰ Okay,
ਵੀ ਮੈਂ ਉਹਨੂੰ ਕਿਹਾ ਵੀ ਸਾਂਟਾ ਕਲੋਜ਼ ਕੀ ਤਾਂ ਅਸੀਂ ਤਾਂ 5:10 ਤੇ ਖੜੇ ਹੋ ਗਏ ਸੀ, ਸਾਂਟਾ ਕਲੋਜ਼ ਤਾਂ ਉੱਥੇ ਜਾ ਕੇ ਜੋ ਬਰੀਫਿੰਗ ਤਾਂ ਆਇਆ 5:50 ਤੇ।
ਹਾਂ ਆਹ ਹਾਂ, ਵੀ ਉਹ ਤਾਂ ਹਾਫ ਐਨ ਆਵਰ ਬਾਅਦ ਚ ਆ, 40 ਮਿੰਟ।
ਤਾਂ ਅਸੀਂ ਤਾਂ ਅੱਛਾ ਬਾਅਦ ਚ ਆਇਆ, ਤਾਂ ਮੈਂ ਮੇਰਾ ਕੀ ਮੇਰੀ ਮੇਰੀ ਇੰਟੈਂਸ਼ਨ ਉਸਨੇ ਡਿਸਟਰਬ ਕਰਨ ਦੀ ਕਿਹੜੀ ਕਿੱਥੇ ਆ ਗਈ?
ਹੂੰ ਹੂੰ ਨਾਲੇ ਤੁਸੀਂ ਕਿਹੜੀ ਕੋਈ ਸਪੀਚ ਦੇ ਰਹੇ ਸੀਗੇ, ਤੁਸੀਂ ਤਾਂ ਸਾਇਲੈਂਟ ਸੀ।
ਤਾਂ ਇਹ ਜੋ ਜੇ ਕੋਈ ਸਪੀਚ ਦੇ ਰਿਹਾ ਸੀ, ਮੈਂ ਤਾਂ ਅਸੀਂ ਖੜਿਆ ਸੀ, ਠੀਕ ਹੈ ਨਾ।
ਹਾਂ, ਹੂੰ
ਔਰ ਸਾਨੂੰ ਪੀਸਫੁਲ ਖੜਾ ਹੁੰਦਾ ਰਾਈਟ ਹੈ। ਅਸੀਂ ਤਾਂ ਬਿਲਕੁਲ ਜੋ ਉਹਨਾਂ ਨੇ ਫਿਰ ਇੱਕ ਦੋ ਗਰੁੱਪਾਂ ਨੇ ਮੇਅਰ ਤੋਂ ਪੁੱਛਿਆ ਕਿ ਵੀ ਜੋ ਨਾ ਆਜ਼ਾਦ ਨੂੰ ਕਿਉਂ ਅਰੈਸਟ ਕੀਤਾ, ਸੋਸ਼ਲ ਮੀਡੀਆ ਗਰੁੱਪ ਤੇ ਉਹ ਕਹਿੰਦੇ he was there to disturb the Santa Claus briefing. ਲੋਕਾਂ ਨੇ ਕਿਹਾ, ਮੈंने ਸਾਰੀ ਵੀਡੀਓ ਭੇਜੀ ਗਰੁੱਪ में, ਇਹ ਦੇਖੋ ਮੈਂ 5:50 ਤੇ ਮੈਂ ਖੜਿਆ ਹਾਂ, ਇੱਥੇ ਕੋਈ ਸੈਂਟਾ ਕਲੋਜ਼ ਨਹੀਂ ਹੈ।
ਓ ਮਾਈ ਗॉड, ਹੂੰ ਹੂੰ
ਔਰ ਜੋ ਉਹਨਾਂ ਨੇ ਫੋਟੋ ਲਾਇਆ ਨਾ, ਮੈਂ ਤੁਹਾਨੂੰ ਦਿਖਾਊਂਗਾ ਉਹ ਆਰਟੀਕਲ, ਉਹ ਫੋਟੋ ਵਿੱਚ ਜਬ ਕੋਈ ਸੈਂਟਾ ਨਹੀਂ ਉੱਥੇ, ਉਹਨਾਂ ਨੇ ਇੱਕ ਸੈਂਟਾ ਤੇ ਪਿਕਚਰ ਲੈ ਕੇ ਉੱਥੇ ਸੈਂਟਾ ਨੇ ਐਡਿਟ ਕਰਕੇ ਬਿਠਾ ਦਿੱਤਾ,
ਠੀਕ ਹੈ, ਹੂੰ ਐਡਿਟ ਕਰਤਾ। ਹਾਂ ਹਾਂ
ਠੀਕ ਹੈ ਨਾ।
ਹਾਂ
तो मैं कहूँगा भी ਤੂੰ ਆਰਟੀਕਲ ਹੀ ਛਾਪਣਾ ਸੀ ਤਾਂ ਕਮ ਸੇ ਕਮ ਜਿਸ ਟਾਈਮ ਤੇ ਸੈਂਟਾ ਕਲੋਜ਼ ਉੱਥੇ ਥਾ, ਮੈਂ ਖੜਾ ਸੀ, ਰੀਅਲ ਪਿਕਚਰ ਤਾਂ ਲਾਣੀ ਚਾਹੀਦੀ ਸੀ।
ਹਾਂ, ਰੀਅਲ ਲਾਓ।
ਮੈਂ ਤੁਸੀਂ ਰੀਅਲ ਪਿਕਚਰ ਵੀ ਨਹੀਂ ਲਾਈ। ਤਾਂ ਇਹਨਾਂ ਨੇ ਕੀ ਹੈ ਕਿ ਅਬ ਉਹਨਾਂ ਨੇ ਰਿਲੀਜੀਅਸ ਟਵਿਸਟ ਦੇਣ ਦੀ ਟਰਾਈ ਕੀਤੀ ਕਿ ਵੀ ਇਹ ਤਾਂ ਨਾ ਡਿਸਰਪਟ ਕਰਨ ਨੂੰ ਗਿਆ ਸੀ, ਹਨਾ।
ਹੂੰ
ਤੋ ਲੇਕਿਨ ਮੈਂ ਇਹੀ ਕਹਿੰਦਾ, ਮੇਅਰ ਬਰਾਊਨ ਆਜ਼ਾਦ ਰੁਕੂਗਾ ਨਹੀਂ, ਬਿਲਕੁਲ ਨਹੀਂ ਰੁਕੂਗਾ। ਜਿੰਨਾ ਤੁਸੀਂ ਕਰਪਸ਼ਨ ਇਸ ਸਿਟੀ ਤੱਕ ਕੀਤਾ ਹੈ ਔਰ ਕਰਨ ਲੱਗ ਰਹੇ ਹੋ ਤੁਸੀਂ, ਕਿਉਂਕਿ ਕੱਲ ਵੀ ਤੁਸੀਂ 1.45 ਮਿਲੀਅਨ ਦੀ ਤੁਸੀਂ ਆਪਣੀ ਵਾਈਫ ਦੇ ਨਾਲ ਮਿਲ ਕੇ ਇੱਕ ਕੈਸ਼ ਪ੍ਰਾਪਰਟੀ ਬਾਈ ਕੀਤੀ, ਕੈਸ਼।
ਹਾਂ, 1.4 ਹੈ।
1.45 ਮਿਲੀਅਨ ਕੀ। ਉਹ ਜੋ ਕੈਸ਼ ਤੇ ਉਹ ਬਿਲਡਿੰਗ ਬਾਈ ਕੀਤੀ, ਉਹ ਕੈਸ਼ ਆਇਆ ਕਿੱਥੇ ਤੇ? ਹੈ ਨਾ, ਅਗਰ ਕੋਈ ਬੰਦਾ ਲੱਖ ਡਾਲਰ ਸੈਲਰੀ ਲੈਂਦਾ ਤਾਂ ਉਸਕਾ 40,000 ਟੈਕਸ ਵੀ ਕੱਟ ਜਾਂਦਾ ਹੈ।
ਹਾਂ, ਲੱਖ ਚੋਂ 40 ਗਿਆ।
40। ਤਾਂ ਇਹ ਦੱਸੋ ਵੀ ਇੱਕਦਮ ਤੇ ਪੈਸਾ ਕਿੰਨਾ ਆ ਗਿਆ? ਅਗਰ ਤੁਸੀਂ ਫੈਮਿਲੀ ਫਰੈਂਡ ਕਿਸੇ ਦਾ ਲਿੱਤਾ ਤਾਂ ਤੁਸੀਂ ਜੋ ਇੱਕ ਕੋਡ ਆਫ ਕੰਡਕਟ ਥਾ ਤੁਹਾਡਾ ਕਿ ਪਬਲਿਕ ਨੂੰ ਦੱਸਣਾ ਚਾਹੀਦਾ, ਹਨਾ, ਕਿ ਤੁਹਾਡੀ ਰਿਸਪੌਂਸਿਬਿਲਿਟੀ ਨਹੀਂ ਬਣਦੀ ਕਿ ਵੀ ਤੁਸੀਂ ਡਾਊਨਟਾਊਨ ਤੇ, ਕੋਰ ਡਾਊਨਟਾਊਨ ਏਰੀਆ ਤੇ ਕੋਈ ਪ੍ਰਾਪਰਟੀ ਖਰੀਦਦੇ ਹੋ, ਠੀਕ ਹੈ, ਤੁਹਾਡਾ ਕੋਈ ਨਾ ਕੋਈ ਮੋਟਿਵ ਹੋ ਸਕਦਾ ਹੈ।
ਆਈ ਨੋ।
ਵੈਸੇ ਤੁਸੀਂ ਅੱਜ ਤੱਕ ਨਹੀਂ ਖਰੀਦੀ, 6-7 ਸਾਲ ਹੋ ਗਏ, ਅੱਜ ਹੀ ਕਿਉਂ ਖਰੀਦੀ? ਤੁਹਾਨੂੰ ਪਤਾ ਲੱਗਿਆ ਕਿ ਵੀ ਹਾਂ, ਇਹ ਪ੍ਰਾਪਰਟੀ ਮੈਂ ਕੌੜੀਆਂ ਕੇ ਭਾਵ ਲੈ ਕੇ ਇੱਥੇ ਇਸਕੀ ਕੋ ਚੇਂਜ ਕਰਕੇ, ਜ਼ੋਨਿੰਗ ਚੇਂਜ ਕਰਕੇ ਜਾਂ ਬੜੀ ਬਿਲਡਿੰਗ ਬਣਾ ਕੇ ਇੱਥੇ ਮਲਟੀ ਮਿਲੀਅਨਸ ਡਾਲਰ ਕਮਾ ਸਕਦਾ ਹੈ। ਕਮਾ, ਕੋਈ ਦਿੱਕਤ ਨਹੀਂ ਹੈ, ਲੇਕਿਨ ਠੀਕ ਕੰਮ ਕਰਕੇ। ਲੇਕਿਨ ਜਿਸ ਹਿਸਾਬ ਨਾਲ ਮੇਅਰ ਸਾਹਿਬ ਤੁਹਾਡੇ ਜੋ ਚਰਚੇ ਹੋ ਰਹੇ ਹੈ ਕਰਪਸ਼ਨ ਦੇ, ਅਬ ਤਾਂ ਸਾਰੇ ਬਰੈਂਪਟਨ ਨੂੰ ਪਤਾ ਲੱਗ ਗਿਆ ਕਿ ਵੀ ਮੇਅਰ ਕਿੰਨਾ ਕਰਪਟ ਹੈ। ਆਉਣ ਵਾਲੇ ਟਾਈਮ में अब तो ਲੋਕ ਇਹੀ ਕਹਿੰਦੇ ਵੀ how to get rid of Patrick। ਔਰ ਮੈਂ ਇੱਕ ਚੀਜ਼ ਹੋਰ ਥੋੜੀ ਸਾਫ ਕਹਿਣਾ ਚਾਹੁੰਦਾ, ਲੋਕ ਕਹਿੰਦੇ ਨਹੀਂ ਵੀ ਪੈਟਰਿਕ ਬਰਾਊਨ ਨੂੰ ਕੋਈ ਹਰਾ ਨਹੀਂ ਸਕਦਾ।
ਕਿਉਂ ਨਹੀਂ ਹਰਾ ਸਕਦਾ?
ਕਿਉਂ ਨਹੀਂ ਹਰਾ ਸਕਦਾ?
ਕਿਉਂ ਨਹੀਂ ਹਰਾ ਸਕਦਾ?
ਕਿ ਵੀ ਬੜਾ ਮੁਸ਼ਕਿਲ ਹੈ, ਇਹਨਾਂ ਇਤਨੀ ਪੈਠ ਬਣਾ ਲਈ।
ਜਿਤਾਇਆ ਵੀ ਅਸੀਂ ਲੋਕਾਂ ਨੇ ਆ।
ਹਾਂ, ਇੰਨੀ ਪੈਠ ਬਣਾ ਲਈ ਕਮਿਊਨਿਟੀ ਚ, ਡਿਫਰੈਂਟ ਡਿਫਰੈਂਟ ਕਮਿਊਨਿਟੀ ਆਤਾ ਹੈ, ਡਿਵਾਈਡ ਕਰ ਦਿੱਤੇ ਲੋग। मैंने कहा नहीं, ਪੈਟਰਿਕ ਬਰਾਊਨ ਨੂੰ ਹਰਾਣਾ ਬਹੁਤ ਆਸਾਨ ਹੈ। क्यों आसान है? सिर्फ एक ही काम करना है, ਵੋਟ डालनी है इसके ਅਗੇਂਸਟ।
ਠੀਕ ਹੈ, ਵੋਟ ਬਸ।
ਬਸ। ਕੋਈ ਪੈਸੇ ਲਾਉਣ ਦੀ ਲੋੜ ਨਹੀਂ ਪੈਟਰਿਕ ਬਰਾਊਨ ਨੂੰ ਹਟਾਉਣਾ, ਕੋਈ ਖਰਚਾ ਕਰਨ ਦੀ ਲੋੜ ਨਹੀਂ। ਬਸ ਇਹ ਹੈ ਵੀ ਵੋਟ ਅਗੇਂਸਟ Patrick brown.
ਕੋਈ ਨਹੀਂ। Against।
ਅਸੀਂ ਜੋ ਇਹ ਬੈਰੀ ਤੇ ਜੋ ਚੱਲ ਕੇ ਆਇਆ ਸੀ ਇੱਥੇ, ਅਸੀਂ ਬਰੈਂਪਟੋਨੀਅਨ ਨੇ ਸਿਰ ਤੇ ਬਿਠਾਇਆ ਸੀ।
ਆਈ ਨੋ।
ਅਸੀਂ ਚਾਹੁੰਦੇ ਹਾਂ ਕਿ we will send him back to Barrie।
Barrie.
ਔਰ ਮੈਨੂੰ ਤਾਂ ਬੈਰੀ ਤੇ ਵੀ ਇੱਕ ਲੇਡੀ ਮਿਲੀ ਥੀ ਇੱਕ ਵਾਰ ਸਿਟੀ ਹਾਲ ਤੇ, ਉਹ ਕਹਿੰਦੀ ਬੈਰੀ ਵਾਲੇ ਨਹੀਂ ਚਾਹੀਦਾ, ਬੈਰੀ ਵਾਲੇ ਨੇ ਇਹਨੂੰ ਉੱਥੇ ਤੋਂ ਕੱਢ ਦਿੱਤਾ ਸੀ।
ਅੱਛਾ, ਉਹ ਕਹਿੰਦੇ ਸਾਨੂੰ ਨਹੀਂ ਜ਼ਰੂਰਤ।
ਸਾਨੂੰ ਨਹੀਂ ਚਾਹੀਦਾ, ਸਾਨੂੰ ਬੈਕ ਟੂ ਸਾਨੂੰ ਨਹੀਂ ਚਾਹੀਦਾ, ਕਿਉਂਕਿ ਮੈਂ ਇਹ ਸਲੋਗਨ ਦਿੱਤਾ ਸੀ ਕਿ "I will send him back to Barrie"। ਔਰ ਇਹ ਜੋ ਸਲੋਗਨ ਹੈ, ਅਬ ਇਹ ਸਲੋਗਨ ਆਪਾਂ ਲਿਖਾਂਗੇ, "We will send him back to Barrie"। ਠੀਕ ਹੈ ਨਾ? ਸਾਡਾ ਵੀ ਜੋ ਵੀ आगे मुहिम होगा जो इस करप्ट पॉलिटिशियन के खिलाफ, मैं कहूँ करप्शन तो करप्ट तो सारे सिटी काउंसलर होते, ਸਭ ਦੇ ਆਪਣੇ ਆਪਣੇ ਮੋਟੋ, ਸਭ ਨੇ ਆਪਣੇ ਸਭ ਨੇ ਆਪਣਾ ਉਹ ਬਣਾ ਲਿਆ।
ਆਜ਼ਾਦ ਜੀ, ਇਜਾਜ਼ਤ ਲੈਣ ਤੋਂ ਪਹਿਲਾਂ ਜਿਹੜੇ ਉਹ, ਕਿਉਂਕਿ ਮੈਂ ਪੰਜਾਬ ਬਿਜ਼ੀ ਰਿਹਾ, ਔਰ ਜਿਹੜਾ ਕੈਮਰਿਆਂ ਦਾ ਕੀ ਬਣਿਆ?
ਦੇਖੋ ਜੀ, ਕੈਮਰੇ ਕਹਿੰਦੇ ਕੰਮ ਨਹੀਂ ਕਰਦੇ।
ਅੱਛਾ, ਹੁਣ ਕੰਮ ਨਹੀਂ ਕਰਦੇ?
ਹਾਂ, ਕਹਿੰਦੇ ਵੀ 185 ਕੈਮਰੇ ਸਾਰੇ ਕੇ ਸਾਰੇ ਨਕੰਮੇ ਹੈ।
ਓਕੇ, ਤੇ ਉਹ ਪਰ ਜਿਹੜਾ ਪੈਸਾ ਲੱਗਾ?
ਲੇਕਿਨ ਜੋ ਮੈਂ ਕਹਿੰਦਾ ਵੀ 100 ਮਿਲੀਅਨ ਡਾਲਰ ਕੇ ਆਸ-ਪਾਸ ਲੱਗਿਆ, ਉਸਕੀ ਭਰਪਾਈ ਕੌਣ ਕਰੂਗਾ?
ਉਹ ਕੌਣ ਭਰੂਗਾ?
ਭਰਪਾਈ।
उसकी भरपाई कौन करूगा? उसकी भरपाई टैक्स पेयर पे करूगे, क्योंकि हाले भी उस 100 मिलियन का इम्पैक्ट नहीं आया है, लेकिन रीजन ऑफ पील ने 4.2% का प्रॉपर्टी टैक्स का ਵਾਧਾ ਡਿਕਲੇਅਰ ਕਰ ਦਿੱਤਾ ਸੀ। ਪੀਲ ਰੀਜਨ का 4.6% बढ़ूगा, उसके ऊपर ਸਿਟੀ ਦਾ ਟੈਕਸ बढ़ूगा, उसके ऊपर ਸਕੂਲ ਬੋਰਡ ਦਾ ਜੋ ਲੈਵੀਜ ਹੈ ਉਹ ਆਣਗੀ। तो ਇਹ ਵੀ ਮੈਂ ਕਹਿੰਦਾ ਵੀ ਬਰੈਂਪਟੋਨੀਅਨ ਨੇ ਤੁਸੀਂ ਰੈਡੀ ਹੋ ਜਾਓ ਔਰ 7, 8, 9, 10% ਵਾਧਾ ਹੋਣ ਵਾਸਤੇ। ਔਰ ਜਿਸ ਹਿਸਾਬ ਨਾਲ ਇਹ ਕਰਪਸ਼ਨ ਇੱਥੇ ਲੂਟ ਚੱਲਦੀ ਰਹੀ ਜਾਂ ਮਿਸਮੈਨੇਜਮੈਂਟ ਚੱਲਦਾ ਰਿਹਾ ਜਾਂ ਜੋ ਮੇਅਰ ਕੀ ਸਪੈਸ਼ਲ ਪਾਵਰ ਕਰਕੇ ਇਹ ਕਿਸੇ ਨੂੰ ਡਿਕਟੇਟਰਸ਼ਿਪ ਇੱਥੇ ਚਲਾ ਰੱਖੀ ਹੈ, ਤਾਂ ਮੈਨੂੰ ਲੱਗਦਾ ਵੀ ਤੁਸੀਂ ਤਾਂ 3-4 ਸਾਲ ਬਾਅਦ ਆਪਣਾ ਪ੍ਰੋਪਰਟੀ ਟੈਕਸ ਹੀ ਨਹੀਂ ਪੇ ਕਰ ਪਾਓਗੇ। ਮੋਰਗੇਜ ਕੀ ਤਾਂ ਬਾਤ ਗੱਲ ਹੈ, ਤੁਸੀਂ ਪ੍ਰੋਪਰਟੀ ਟੈਕਸ ਹੀ ਨਹੀਂ ਕਰ ਪਾਓਗੇ। तो ये जो 100 ਮਿਲੀਅਨ ਹੈ ਸੋਢੀ ਸਾਹਿਬ, ਮੈਂ ਕਹਾਂਗਾ ਇਹ 100 का 100 ਮਿਲੀਅਨ ਸੋਢੀ ਸਾਹਿਬ ਕੂਹ ਤੇ ਗਿਆ, ਹਵਾ ਤੇ ਉੱਡ ਗਿਆ।
ਹਵਾ 'ਚ।
ਲੇਕਿਨ ਪੈਸਾ ਕਿਸਕਾ ਹੈ? ਪੈਸਾ ਸਾਡਾ ਹੈ।
ਸਾਡਾ ਟੈਕਸ ਦਾ।
ਪੈਸਾ ਸਾਡਾ ਟੈਕਸ ਪੇਅਰ ਦਾ ਪੈਸਾ ਹੈ। ਅਲਟੀਮੇਟਲੀ ਲੋਸ ਕਿਸਕਾ? ਸਾਡਾ ਲੋਸ ਹੈ। और ਜਿੰਨਾ ਜਿੰਨਾ इसने जो अब मैं कहूंगा भी जो रिजर्व फंड था, ठीक है ना, सारा का सारा इन्हें जीरो ਕਰ ਦਿੱਤਾ।
ਉਹ ਵੀ ਜ਼ੀਰੋ ਕਰਤਾ।
ਉਹ ਵੀ ਜ਼ੀਰੋ ਕਰ ਦਿੱਤਾ। ਇਹ ਦੱਸੋ ਬਰੈਂਪਟਨ ਤੇ ਛੱਡਿਆ ਕੀ ਇਹਨੇ? ਔਰ ਸਰਵਿਸ ਕੀ ਮਿਲੀ ਹੈ? ਸਰਵਿਸ ਤਾਂ ਹੈ ਹੀ ਨਹੀਂ ਕੋਈ ਵੀ।
ਕਿਉਂਕਿ ਕੁਝ ਸਾਲ ਪਹਿਲਾਂ ਆਪਾਂ ਬਰੈਂਪਟਨ ਨੂੰ ਫਲਾਵਰ ਸਿਟੀ ਕਹਿੰਦੇ ਹੁੰਦੇ ਸੀ, ਦੇਖ ਲਓ।
ਔਰ ਇੱਕ ਗੱਲ ਹੋਰ, ਇਹ ਜੋ ਕੈਮਰੇ ਹੈ, ਅਬ ਟਿਕਟਾਂ ਨਹੀਂ ਦਿੰਦੇ, ਲੇਕਿਨ ਅਬ ਇਹ ਬਦਨਾਮ ਕਰਨ ਦਾ ਇੱਕ ਸਾਧਨ ਬਣਾ ਲਿਆ ਇਹਨਾਂ ਨੇ।
ਓਕੇ ਓਕੇ ਡੰਮੀ ਕਰਤੇ, ਡੰਮੀ।
ਦੇਖੋ ਜੀ, ਡੰਮੀ ਕਰ ਦਿੱਤੇ ਨਹੀਂ, ਬਦਨਾਮ ਕਰਨ ਦਾ ਹੀ ਬਣਾ ਲਿਆ। ਦੇਖੋ ਜੀ, ਕੈਮਰੇ ਜੋ ਥੇ ਤਾਂ ਅਸੀਂ ਜੋ ਨਾ ਟਿਕਟਾਂ ਦਿੰਦੇ ਸੀ, ਲੋਕ ਸਪੀਡ ਨੂੰ ਕੰਟਰੋਲ ਕਰਦੇ ਸੀ।
ਮੈਂ ਸਮਝ ਗਿਆ।
ਸਮਝ ਗਏ ਨਾ ਤੁਸੀਂ?
ਹਾਂ ਹਾਂ।
ਹੋਰ ਸਿਟੀ ਵਾਲਾ ਕੋਈ ਨਹੀਂ ਬੋਲਦਾ। ਕਿਸੇ ਸਿਟੀ ਨੇ ਇਹ ਨਹੀਂ ਕਿਹਾ ਵੀ ਅਸੀਂ ਤਾਂ ਇਹਨਾਂ ਨੂੰ ਮੋਨੀਟਰ ਕਰਾਂਗੇ, ਅਸੀਂ ਇਹਨਾਂ ਨੂੰ ਲੋਕਾਂ ਨੂੰ ਇਹ। ਲੇਕਿਨ ਇਹ ਦੱਸੋ, ਇਹ ਜੋ ਕਾਉਂਸਲਰ ਹੈ, ਇਹ ਪੂਰੀ ਬਰੈਂਪਟਨ ਨੂੰ, ਬਰੈਂਪਟਨ ਕੇ ਤਨਖਾਹ ਲੈਂਦੀ ਹੈ, ਬਰੈਂਪਟਨ ਦੇ ਪੈਸਾ ਦਾ ਰੋਟੀ ਖਾਂਦੀ ਹੈ, ਆਪਣੇ ਘਰ ਚਲਾਉਂਦੇ ਹੈ, ਲੇਕਿਨ ਉਹੀ ਬਰੈਂਪਟਨੀਅਨ ਨੂੰ ਮਤਲਬ ਬਦਨਾਮ ਕਰਦੇ ਕਿ ਬਰੈਂਪਟਨ ਦੇ ਲੋਕ ਤਾਂ ਇਸ ਤਰ੍ਹਾਂ ਦੇ ਮਾੜੇ ਹੈ, ਇੰਨੀ ਸਪੀਡ ਕਰਦੇ ਹੈ, ਆਹ ਕਰਦੇ ਹੈ, ਆਹ ਕਰਦੇ ਹੈ ਜੀ। ਅਸੀਂ ਪੂਰਾ ਡਾਟਾ ਕਲੈਕਟ ਕਰਾਂਗੇ, ਅਸੀਂ ਦੁਬਾਰਾ ਫਿਰ ਪ੍ਰੋਵਿੰਸ ਨੇ ਭੇਜਾਂਗੇ, ਦੇਖੋ ਕੈਮਰੇ ਕਿੰਨੇ ਇਫੈਕਟਿਵ ਹੈ। ਕੈਮਰੇ ਇਫੈਕਟਿਵ ਨਹੀਂ ਹੈ, ਬਿਲਕੁਲ ਨਹੀਂ ਹੈ। ਤੁਸੀਂ ਸਾਡਾ ਪੈਸਾ ਖਾ ਗਏ, 100 ਮਿਲੀਅਨ, 46 ਮਿਲੀਅਨ ਡਾਲਰ ਤਾਂ ਤੁਸੀਂ ਖਾ ਗਏ ਜੋ ਫੋਟੋ ਰਾਡਾਰ ਪ੍ਰੋਸੈਸਿੰਗ ਸੈਂਟਰ ਬਣਾ ਕੇ।
ਜੀ ਜੀ
ਤੁਸੀਂ 78 ਮਿਲੀਅਨ ਡਾਲਰ ਤੁਸੀਂ ਸਾਡਾ ਖਾ ਗਏ ਬਿਲਡਿੰਗ ਲੈ ਕੇ।
ਬਿਲਡਿੰਗ।
ਜੋ ਇਲੈਕਟ੍ਰਾ ਕੀ ਬਿਲਡਿੰਗ।
ਆਪਾਂ ਪਹਿਲਾਂ ਕਵਰੇਜ ਕੀਤੀ ਸੀ ਦੋਨਾਂ।
ਆਪਾਂ ਕੀਤੀ ਸੀ, ਠੀਕ ਹੈ। ਔਰ ਅਬ ਤੁਸੀਂ ਜੋ ਇਹ ਪ੍ਰੋਗਰਾਮ ਚੱਲਦੇ ਹੈ, ਜੋ ਤੁਸੀਂ ਕੈਮਰੇ ਖਰੀਦੇ, ਕੈਮਰੇ ਤੁਸੀਂ ਸਸਤੇ ਥੋੜੀ ਹੈ, ਇੱਕ ਕੈਮਰਾ ਦਾ ਰੈਂਟ ਹੈ। ਔਰ ਇਹ ਦੇਖੋ ਕਿ ਕੈਮਰੇ ਤੋਂ ਹਟ ਕੇ ਟਿਕਟਾਂ ਦੇਣਾ ਬੰਦ ਹੋ ਗਈ, ਲੇਕਿਨ ਕੈਮਰਾ ਦਾ ਰੈਂਟ ਤਾਂ ਚੱਲਦਾ ਨਾ।
ਰੈਂਟ ਤਾਂ ਉਹ ਤਾਂ ਚੱਲੀ ਜਾਂਦਾ।
$2100 ਪਰ ਮੰਥ ਇੱਕ ਕੈਮਰਾ ਦਾ ਰੈਂਟ ਹੈ।
$2100
ਪਲੱਸ HST, plus HST.
Plus HST ਇੱਕ ਕੈਮਰੇ ਦਾ।
ਇੱਕ ਕੈਮਰਾ ਦਾ।
ਤੇ ਟੋਟਲ ਕਿੰਨੇ?
186।
ਓਕੇ, 186।
ਕਰੀਬ ਕਰੀਬ ਮੈਂ ਕਹਿੰਦਾ ਵੀ 5 ਮਿਲੀਅਨ ਕੇ ਆਸ-ਪਾਸ ਰੈਂਟ ਜਾਂਦਾ, ਸਿਰਫ ਰੈਂਟ ਦੀ ਗੱਲ ਕਰਦੇ ਆਪਾਂ।
ਉਹ ਵੀ ਤੁਹਾਡੇ ਸਾਡੇ ਸਿਰ ਬੋਝ ਪੈਣਾ।
ਸਾਲ ਤਾਂ ਪੈਣ ਲੱਗ ਰਿਹਾ ਜੀ, ਬੰਦ ਥੋੜੀ ਹੋ ਗਿਆ ਉਹ।
तो ਇਹ ਤਾਂ ਜੋ ਇੱਥੇ ਕਰਪਸ਼ਨ ਹੈ, ਕਰਪਸ਼ਨ ਤਾਂ ਚੱਲ ਹੀ ਰਹੀ ਹੈ। ਮੈਂ ਪੁੱਛਣ ਵਾਲਾ ਹੋ, ਜੋ ਕੈਮਰਾ ਦਾ ਰੈਂਟ ਹੈ, ਅਸੀਂ ਕਿਉਂ ਭਰੀਏ?
ਅਸੀਂ ਕਾਹਤੋਂ ਭਰੀਏ?
ਅਸੀਂ ਕਿਉਂ ਭਰੀਏ? ਅਸੀਂ ਥੋੜੀ ਐਗਰੀਮੈਂਟ ਕੀਤਾ ਸੀ। ਅਗਰ ਤੁਹਾਡੀ ਨਾਕਾਮੀ ਸੀ ਤਾਂ ਤੁਸੀਂ ਇਹ ਜੋ ਕੈਮਰੇ ਸੀ, ਤੁਸੀਂ ਪਹਿਲੇ ਪ੍ਰੋਵਿੰਸ ਤੋਂ ਪੁੱਛਦੇ ਵੀ ਅਸੀਂ ਇੰਨੇ ਕੈਮਰੇ, ਇੰਨਾ ਬੜਾ ਇਨਵੈਸਟਮੈਂਟ ਕਰਨ ਲੱਗੇ ਹਾਂ, ਤੁਸੀਂ ਦੱਸੋ ਵੀ ਕੱਲ ਨੂੰ ਕੋਈ ਕਨਫਲਿਕਟ ਆਫ ਇੰਟਰਸਟ ਤੋਂ ਨਹੀਂ ਹੋਣਾ, ਤੁਸੀਂ ਕੋਈ ਲੈ ਕੇ ਤਾਂ ਨਹੀਂ ਆਣਾ ਹੈ। ਲੇਕਿਨ ਨਹੀਂ, ਉਹਨਾਂ ਨੇ ਪੁੱਛਿਆ ਹੀ ਨਹੀਂ। ਉਹ ਤਾਂ ਡਰਾ ਕਹਿੰਦੇ ਲੋਕਾਂ ਨੇ ਲੁੱਟ ਲਓ, ਲੁੱਟ ਲਓ, ਲੁੱਟ ਲਓ। ਲੇਕਿਨ ਸੋਢੀ ਸਾਹਿਬ, ਗੱਲ ਉੱਥੇ ਆ ਜਾਂਦੀ ਹੈ, ਅਰੈਸਟ। अभी तो एक बार ਹੀ ਅਰੈਸਟ ਹੋਇਆ ਨਾ। ਸੋਢੀ ਸਾਹਿਬ, ਮੈਂ ਕਹਿੰਦਾ ਮੈਂ ਡਰਦਾ ਹੀ ਨਹੀਂ। ਮੈਂ ਆਪਣਾ ਸਭ ਕੁਝ ਛੱਡਿਆ ਹੋਇਆ ਹੈ। ਮੈਂ ਆਪਣੀ ਫੈਮਿਲੀ ਨੂੰ ਵੀ ਕਹਿ ਦਿਆ, ਬੱਚਿਆਂ ਨੇ ਕਹਿ ਦਿਆ ਬਈ don't worry. ਔਰ ਸੋਢੀ ਸਾਹਿਬ, ਮੇਰੀ ਕੁੜੀ ਮੈਨੂੰ ਕਹਿੰਦੀ ਹੈ, ਡੈਡ, ਉਹ ਆਰਟੀਕਲ ਦੇਖ ਕੇ ਕਿ "Dad, I feel very sorry ਕਿ ਵੀ ਲੋਕ ਮੈਨੂੰ ਵੀ ਦੇਖਣਗੇ, ਮੇਰਾ ਲਾਸਟ ਨੇਮ ਵੀ ਗੋਇਤ ਹੈ, ਤੁਹਾਡਾ ਵੀ ਗੋਇਤ ਹੈ, ਉਹ ਕਹੋਗੇ ਵੀ ਇਸਕਾ ਡੈਡ तो ਇਸ ਤਰ੍ਹਾਂ ਦਾ ਕੰਮ ਕਰਦਾ ਵੀ ਅਰੈਸਟ ਹੋ ਗਿਆ, ਅਰੈਸਟ ਹੋ ਗਿਆ। ਮੈਂ ਕਹਾ, ਬੇਟਾ, ਇਹ ਦੇਖ, ਅਰੈਸਟ ਕਿਸ ਵਾਸਤੇ ਹੋਇਆ ਮੈਂ? ਤੈਨੂੰ ਪ੍ਰਾਊਡ ਹੋਣਾ ਚਾਹੀਦਾ।
ਹਾਂ, ਪਬਲਿਕ ਵਾਸਤੇ ਹੈ।
ਮੈਂ ਪਬਲਿਕ ਵਾਸਤੇ ਅਰੈਸਟ ਹੋਇਆ। ਮੈਂ ਤੂੰ ਇਹ ਮਤ ਸੋਚ ਕਿ ਵੀ ਤੈਨੂੰ ਬੈਡ ਫੀਲ ਹੁੰਦਾ, ਤੈਨੂੰ ਖੁਸ਼ ਹੋਣਾ ਚਾਹੀਦਾ ਕਿ ਮੇਰਾ ਡੈਡੀ ਲੋਕਾਂ ਕੇ ਹੱਕ ਵਾਸਤੇ, ਚਾਹੇ ਇਕੱਲਾ ਵੀ ਬੰਦਾ ਹੈ, ਚਾਹੇ ਇਕੱਲਾ ਵੀ ਬੰਦਾ ਹੈ, ਉਹ ਲੜਦਾ ਹੈ।
ਸਟਰੋਂਗ ਸਟਰੋਂਗ ਆ।
ਕੋਈ ਤੈਨੂੰ ਕਹੇ ਨਾ ਕਿ ਇਹ ਪੁੱਛ ਕੇ ਉਹ ਅਰੈਸਟ ਕਿਉਂ ਹੋਇਆ ਸੀ, ਉਸਕੇ ਹੱਥ ਤੇ ਕਿਹੜਾ ਬੈਨਰ ਸੀ, ਤਬ ਲੋਕਾਂ ਨੂੰ ਪਤਾ ਲੱਗ ਜਾਊਗਾ। ਮੈਂਨੇ ਕਹਾ ਜਵਾਬ ਆਪਾਂ ਠੋਕ ਕੇ ਦੇਣਾ ਹੈ।
26 ਅਕਤੂਬਰ ਨੈਕਸਟ ਈਅਰ।
ਹੈਂ?
26 ਅਕਤੂਬਰ।
26 ਅਕਤੂਬਰ 2026 ਨੂੰ ਆਪਾਂ ਠੋਕ ਕੇ ਜਵਾਬ ਦੇਣਾ ਹੈ ਔਰ ਇਹ ਦੱਸਣਾ ਹੈ ਕਿ ਅਰੈਸਟ ਕਰਕੇ ਕੰਮ ਨਹੀਂ ਚੱਲਦਾ, ਸਿਟੀ ਨੂੰ ਡਰਾ ਕੇ ਕੰਮ ਨਹੀਂ ਚੱਲਦਾ, ਮੀਡੀਆ ਨੂੰ ਡਰਾ ਕੇ ਕੰਮ ਨਹੀਂ ਚੱਲਦਾ।
ਡਰਾ ਕੇ
ਆਪਾਂ ਵੀ ਦੇਖੋ ਖੁੱਲੇ ਬੋਲਦੇ ਹੀ ਆ ਨਾ।
ਆਪਾਂ ਬੋਲਦੇ ਹੀ ਹਾਂ, ਹੈ ਨਾ।
ਤੁਸੀਂ ਬੋਲਦੇ ਹੋ। ਦੂਜੇ ਮੀਡੀਆ ਦਾ ਮੂੰਹ ਕਿੰਨਾ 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 ਫੜ ਲਿਆ? ਹਾਂ, ਉਹੀ ਗੱਲ ਹੈ।
ਹਾਂ।
ਹਨਾ?
ਹਾਂ।
ਦੇਖੋ ਮੈਂ ਦੀਵਾਲੀ ਦੀ ਐਡਾਂ ਆਉਂਦੀ ਹੈ, ਮੈਂ ਤਾਂ ਇਹ ਦੱਸਦਾ ਕਿ ਦੀਵਾਲੀ ਮੇਲਾ, ਮਿਠਾਈ ਮੇਲਾ, ਇਹ ਲੱਗਦਾ ਸੀ ਵੀ ਸਿਟੀ ਕਾ ਮੇਲਾ ਹੋ।
ਦੀਵਾਲੀ ਦੀਆਂ ਐਡਾਂ ਉਹਨਾਂ ਹਾਂ, ਇਦਾਂ ਹੀ।
ਹਰ ਜਿਸ ਮਰਜ਼ੀ ਨੂੰ ਦੇਖੋ, ਸਾਰੇ ਪੋਲੀਟੀਸ਼ੀਅਨ ਉੱਥੇ ਪਹੁੰਚੇ ਹੋਏ ਹੈ। ਇੱਕ ਬਾਰ ਨਹੀਂ, ਕਈ ਕਈ ਵਾਰ ਉੱਥੇ ਪਹੁੰਚੇ ਹੋਏ ਹੈ। ਵੀਡੀਓ ਚੱਲ ਰਹੀ ਹੈ ਜੀ, ਅੱਜ ਮੇਅਰ ਆ ਗਿਆ ਉੱਥੇ, ਅੱਜ ਫਲਾਣਾ ਕਾਉਂਸਲਰ ਆ ਗਿਆ ਜੀ, ਅੱਜ ਧਕੜਾ ਕਾਉਂਸਲਰ ਆ ਗਿਆ ਜੀ, ਅੱਜ ਮਿਨਿਸਟਰ ਆ ਗਿਆ ਜੀ ਉੱਥੇ। ਇਹਨਾਂ ਤੋਂ ਤਾਂ ਇਹ ਲੱਗਦਾ ਕਿ ਵੀ ਉੱਥੇ ਚੰਦਾ ਕਮਿਸ਼ਨ ਮਿਲਿਆ ਹੋਗਾ, क्योंकि जब तक इन्होंने कमीशन नहीं मिला होगा, वो भी तो करप्शन है ना।
ਪਰਸੈਂਟੇਜ ਹੋਊਗੀ।
जो ये 1.45 मिलियन की जो कैश बिल्डिंग खरीदी है ना?
Something wrong.
जो मेयर साहब की वाइफ ने और मेयर साहब ने खुद भी उसका नाम है, तो ये ਕਿੱਥੇ ਆਇਆ? ਉਹ ਆਇਆ ਇਸ ਤਰ੍ਹਾਂ ਹੈ, ਫੈਮਿਲੀ ਐਂਡ ਫਰੈਂਡ ਨੇ ਦਿੱਤਾ ਜੀ। तो फैमिली फ्रेंड तो बिल्कुल जी
ਆਈ
ਹੈ ਨਾ, ਫੈਮਿਲੀ ਫਰੈਂਡ ਦਾ ਹੈ, ਲੇਕਿਨ ਹੈ ਸਾਰੀ ਕਰਪਸ਼ਨ।
ਆਜ਼ਾਦ ਜੀ, ਤੁਸੀਂ ਅੱਜ ਸਮਾਂ ਕੱਢਿਆ। ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਡਿਸਕਸ ਜਿਹੜੇ ਹੌਟ ਮੁੱਦੇ ਆ, ਉਹਨਾਂ ਤੇ ਆਪਾਂ ਕਰਦੇ ਰਵਾਂਗੇ। ਔਰ ਜਿੰਨੇ ਵੀ ਸਾਡੀ ਆਡੀਅੰਸ ਆ, ਮੈਂ ਉਹਨਾਂ ਨੂੰ ਵੀ ਕਹਾਂਗਾ ਐਜ਼ ਏ ਇਨਸਾਨੀਅਤ, ਫਰੋਮ ਇੰਡੀਆ, ਕਿਸੇ ਵੀ ਕੰਟਰੀ ਨੂੰ ਆਪਾਂ ਬਿਲੋਂਗ ਕਰਦੇ ਆ, ਚਾਹੇ ਪਾਕਿਸਤਾਨੀ ਕਮਿਊਨਿਟੀ ਦੀ ਗੱਲ ਕਰੀਏ, ਅਸੀਂ ਆਪਣੇ ਹੱਕਾਂ ਵਾਸਤੇ ਲੜੀਏ। ਨਹੀਂ ਤੇ ਜਿਹੜਾ ਜਿਸ ਤਰ੍ਹਾਂ ਹੁਣ 26 ਅਕਤੂਬਰ ਹੈ, ਕਿਉਂਕਿ ਇੱਕ ਲੋਕਾਂ ਦੇ ਮਨ ਦੇ ਵਿੱਚ ਡਰ ਵੀ ਪਾਇਆ, ਪੈਟਰਿਕ ਨੂੰ ਕੋਈ ਹਰਾ ਨਹੀਂ ਸਕਦਾ, ਇਸ ਕਾਉਂਸਲਰ ਇਹਨੂੰ ਕੋਈ ਹਰਾ ਨਹੀਂ ਸਕਦਾ। ਮੈਂ ਕਿਹਾ ਨਹੀਂ, ਅਸੀਂ ਸਟਰੋਂਗ, ਇੱਕ ਇੱਕ ਵੋਟ ਜਿਹੜੀ ਕਾਊਂਟ ਹੋਣੀ ਆ, ਅਸੀਂ ਜੇ ਸਟਰੋਂਗ ਹੋ ਗਏ, ਕੋਈ ਬਿਗ ਡੀਲ ਨਹੀਂ। ਪੈਟਰਿਕ ਨੇ ਵੀ ਕਿਸੇ ਨੂੰ ਰਿਪਲੇਸ ਕੀਤਾ।
ਬਿਲਕੁਲ ਜੀ।
ਕਿ ਨਹੀਂ?
ਪਹਿਲਾਂ ਇਹ ਵੀ ਕਹਿੰਦੇ ਸੀ ਵੀ ਪੈਟਰਿਕ ਨਹੀਂ ਜਿੱਤ ਸਕਦਾ, ਫਲਾਣਾ ਨੂੰ ਕੋਈ ਨਹੀਂ ਹਰਾ ਸਕਦਾ। ਲੇਕਿਨ ਜਬ ਹਾਂ, ਦੇਖੋ, ਪੈਟਰਿਕ ਬਰਾਊਨ ਨੇ ਅਬ ਤੱਕ ਸੋਸਾਇਟੀ ਨੂੰ ਡਿਵਾਈਡ ਕੀਤਾ ਹੈ।
ਲਿੰਡਾ ਦੀ ਉਦੋਂ ਗੱਲ ਕਰਦੇ ਆ, ਹਨਾ? ਸਹੀ ਗੱਲ ਹੈ।
ਬਰੈਂਪਟਨ ਵਾਸਤੇ ਕੀਤਾ ਕੁਝ ਨਹੀਂ।
ਹਾਂ, ਕੀਤਾ ਕੁਛ ਨਹੀਂ।
ਨਾ ਇੱਥੇ ਯੂਨੀਵਰਸਿਟੀ ਆਈ, ਕਿਆ ਇੱਥੇ ਯੂਨੀਵਰਸਿਟੀ ਆਊਗੀ ਜੀ? ਨਾ ਇੱਥੇ ਹਸਪਤਾਲ ਆਇਆ ਅੱਜ ਤੱਕ ਜੀ। 7 ਸਾਲ ਹੋ ਗਏ, ਅਗਲੇ ਸਾਲ 8 ਸਾਲ ਹੋ ਜਾਣੇ ਆ। ਠੀਕ ਹੈ ਨਾ? ਹਸਪਤਾਲ ਇੱਥੇ ਨਹੀਂ ਆਇਆ। ਪੁਲਿਸ ਸੇਫਟੀ ਸਿਕਿਉਰਿਟੀ ਦਾ ਇੱਥੇ ਬੁਰਾ ਹਾਲ ਹੈ। ਜਿੱਥੇ ਮਰਜ਼ੀ ਤੁਸੀਂ ਪੋਲ ਤੇ ਦੇਖ ਲਓ, ਸਾਈਨ ਲੱਗੇ ਹੈ, ਇਲੀਗਲ ਸਾਈਨ ਲੱਗੇ ਹੈ ਮੇਰੇ। ਜੋ ਇਨਕੇ ਕੰਮ ਕਰਨ ਦੇ ਕਹੋ ਤਾਂ ਕੰਮ ਕਰਦੇ ਨਹੀਂ ਇਹ।
ਹੂੰ ਹੂੰ
ਠੀਕ ਹੈ ਨਾ? ਇੱਕ ਪੀਸਫੁਲ ਇਨਸਾਨ ਨੂੰ ਜੋ ਇਨਕੇ ਕਰਪਸ਼ਨ ਨੂੰ ਉਜਾਗਰ ਕਰਦਾ, ਉਹਨੂੰ ਬਦਨਾਮ ਕਰਦੇ ਹੈ।
ਔਰ ਜਿਹੜੀ ਤੁਹਾਨੂੰ ਟਿਕਟ ਜਿਹੜੀ ਮਿਲੀ, ਫਿਰ ਉਹ ਪੇ ਕੀਤੀ ਜਾਂ ਕੀ ਹੋਇਆ?
ਨਹੀਂ ਸੋਢੀ ਸਾਹਿਬ, ਉਹ ਜੋ ਟਿਕਟ ਹੈ ਉਹ ਮੈਂ ਚੈਲੰਜ ਕੀਤੀ ਹੈ। ਮੈਂ ਉਸ ਤੇ ਟਰਾਇਲ ਤੇ ਜਾਣਾ ਸੀ ਉਸ ਟਰਾਇਲ ਤੇ ਜਾਣਾ ਉਹਨੂੰ।
ਹਾਂ, ਜਾਣਾ ਚਾਹੀਦਾ।
ਅਗਰ ਇਹ ਵੀ ਕਹਿੰਦਾ ਮੈਂ, ਅਗਰ ਉੱਥੇ ਟਰਾਇਲ ਤੇ ਉਹ ਟਿਕਟ ਮੰਨ ਲਓ ਉਹ ਕਹਿੰਦੇ ਵੀ ਅਸੀਂ ਵਾਪਸ ਲੈ ਲੈਂਦੇ ਸਾਰੇ ਚਾਰजेस, ਲੇਕਿਨ ਮੈਂ ਫਿਰ ਮੈਂ ਸਿਟੀ ਕੇ ਪਿੱਛੇ ਵੀ ਆਉਂਗਾ, ਫਿਰ ਪੁਲਿਸ ਕੇ ਪਿੱਛੇ ਵੀ ਆਉਂਗਾ। I'll send them the notice ਕਿ ਇਹ ਜੋ ਮੈਨੂੰ ਇਹ ਹਰਾਸਮੈਂਟ ਜੋ ਤੁਸੀਂ ਦਿੱਤੀ ਹੈ, ਕਿ ਮੈਨੂੰ ਅੱਜ ਵੀ ਲੱਗਦਾ ਹੈ, ਮੈਂ ਕਈ ਵਾਰ ਸੋਚਦਾ ਯਾਰ ਮੈਨੂੰ ਕਿਉਂ ਅਰੈਸਟ ਕੀਤਾ?
ਹੁੰਦਾ, ਆਈ ਨੋ।
ਕਿ ਮੈਨੂੰ ਕਿਉਂ ਅਰੈਸਟ ਕੀਤਾ? ਮੈਂ ਕਿਹੜੀ ਗਲਤੀ ਕੀਤੀ ਸੀ?
ਗਲਤੀ ਕਿਹੜੀ ਸੀ?
ਮੈਂ ਕਿਹੜਾ ਕ੍ਰਾਈਮ ਕੀਤਾ ਸੀ?
ਕੋਈ ਸ਼ੋਰ ਸ਼ਰਾਬਾ ਕਰ ਰਿਹਾ ਸੀ ਜਾਂ ਕੁਝ?
ਮੈਂ ਕਿਹੜਾ ਕ੍ਰਾਈਮ ਕੀਤਾ ਸੀ?
ਕਰ ਰਿਹਾ ਸੀ, ਕੀ ਕੋਈ ਕ੍ਰਾਈਮ ਕੀਤਾ? ਨੋ।
ਈਵਨ ਤੁਸੀਂ ਅਗਰ ਉੱਥੇ ਨਾਰੇ ਵੀ ਲਾਉਂਦੇ ਸੀ, ਫਿਰ ਵੀ ਤੁਹਾਨੂੰ ਕੋਈ ਅਰੈਸਟ ਨਹੀਂ ਕਰ ਸਕਦਾ।
ਹੂੰ ਹੂੰ
ਪਰ ਮੈਂ ਤਾਂ ਨਾਰਾ ਵੀ ਨਹੀਂ ਲਗਾਇਆ ਕੋਈ, ਮੈਂ ਬੋਲਿਆ ਵੀ ਨਹੀਂ ਜ਼ਿਆਦਾ ਕੋਈ, ਇੱਕ ਮੂੰਹ ਤੋਂ ਸੈਂਟੈਂਸ ਵੀ ਨਿਕਾਲਿਆ, ਮੇਰੀ ਆਰਗੂਮੈਂਟ ਵੀ ਨਹੀਂ ਹੋਈ, ਨਾ ਸਿਕਿਉਰਿਟੀ ਨਾਲ ਕੋਈ ਆਰਗੂਮੈਂਟ ਹੋਈ, ਨਾ ਮੇਰੀ ਪੁਲਿਸ ਨਾਲ ਆਰਗੂਮੈਂਟ ਹੋਈ। ਠੀਕ ਹੈ ਨਾ? ਇੱਕ ਇਹੀ ਕਿ ਇੱਕ ਪਬਲਿਕ ਪ੍ਰਾਪਰਟੀ 'ਤੇ ਕਰਪਸ਼ਨ ਦੇ ਖਿਲਾਫ ਬੋਲਣ ਨਾਲ ਮੇਰਾ ਅਰੈਸਟ ਹੋਇਆ ਹੈ। ਲੇਕਿਨ ਮੈਂ ਇਹ ਕਹਿੰਦਾ ਹਾਂ ਵੀ ਇੱਕ ਅਰੈਸਟ ਨਹੀਂ, ਚਾਹੇ ਮੇਰਾ 100 ਵਾਰ ਅਰੈਸਟ ਹੋ, ਮੈਂ ਡਰਦਾ ਨਹੀਂ ਹਾਂ। ਔਰ ਜਿੰਨੇ ਵੀ ਮੇਰੇ ਦਰਸ਼ਕ ਹੈ, ਜਿੱਥੇ ਵੀ ਬੈਠੇ ਹੈ, ਤੁਹਾਡਾ ਕੋਈ ਵੀ ਬੰਦਾ ਬਰੈਂਪਟਨ ਤੇ ਜਾਣਕਾਰ ਹੈ, ਉਹਨੂੰ ਕਹੋ ਵੀ ਸਟਰੋਂਗ ਹੋ ਜਾਓ। ਪੈਟਰਿਕ ਬਰਾਊਨ ਨੇ ਉਖਾੜ ਕੇ ਫੇਂਕਣਾ और इतनी बुरी तरह से हराना है ब्रैम्पटन में, इतनी बुरी तरह से हराना है कि ਇਹ ਬੋਰਡ ਕੇ ਇਸਕੇ ਸਾਤ ਪੁਸ਼ਤਾ ਵੀ ਇੱਥੇ ਇਲੈਕਸ਼ਨ ਲੜਨ ਦੀ ਹਿੰਮਤ ਨਾ ਕਰੋ। ਕਿਉਂ? ਕਿਉਂਕਿ ਉਹ ਕਹੋਗੇ ਨਹੀਂ ਵੀ ਇਹ ਜੋ ਕਰਪਟ ਲੋਗ ਥਾ, ਇਹ ਉਸਕੀ ਆਗੇ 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 ਖਾਨਦਾਨ ਹੈ, ਅਸੀਂ ਨਹੀਂ ਲੈ ਕੇ ਆਣਾ। ਠੀਕ ਹੈ ਨਾ? ਇਸ ਤਰ੍ਹਾਂ ਦੇ ਲੋਕਾਂ ਨੂੰ ਸਟਰੋਂਗ ਹੋਣਾ ਪੈਣਾ। ਔਰ ਜੋ ਸਹੀ ਸੱਚਾ ਇਨਸਾਨ ਹੈ, ਮੈਂ ਕਹਿੰਦਾ ਮੈਂ ਅਗਰ ਬਰੈਂਪਟਨ ਦਾ ਮੇਅਰ ਬਣਦਾ, ਮੰਨ ਲਓ ਮੈਂ ਇਲੈਕਸ਼ਨ ਲੜਦਾ, ਮੈਂ ਮੇਅਰ ਬਣਦਾ, ਪ੍ਰੋਪਰਟੀ ਟੈਕਸ ਵਧਣ ਦੀ ਨਹੀਂ, ਮੈਂ ਘਟਣ ਦੀ ਗੱਲ ਕਰਾਂਗਾ।
ਕੀ ਬਾਤ!
ਕਿ ਆਪਾਂ ਘਟਾ ਕਿਸ ਤਰ੍ਹਾਂ ਸਕਦੇ ਹਾਂ? ਆਪਣੇ ਆਪ ਘਟ ਜਾਊਗਾ। ਕਰਪਸ਼ਨ ਬੰਦ ਕਰ ਦੋ, ਸਭ ਕੁਝ ਘਟ ਜਾਣਾ।
ਕਰਪਸ਼ਨ ਕਹਾਂ ਬੰਦ?
ਹੈ ਨਾ?
ਹਾਂ।
अगर बढ़ाना है एक जेन्युइन, जो महंगाई बढ़ती है 1%, 2%, वो ये तो ठा ठा के अपनी सैलरी बढ़ा देंगे 30-30%, 35-35% अपनी सैलरी जब मर्जी बढ़ा देंगे, है ना? तो ये जो है ये सारे लुटेरे हैं ब्रैम्पटन ਦੇ। ਮੈਂ ਕਹਾਂਗਾ ਪੂਰੀ ਕਾਉਂਸਲ ਜੋ ਲੁਟੇਰੀ ਹੈ, ਇਸ ਕਾਉਂਸਲ ਕੀ ਪੂਰੀ ਕੀ ਪੂਰੀ ਕਾਉਂਸਲ ਰਿਪਲੇਸ ਹੋਣੀ ਚਾਹੀਦੀ, ਲੇਕਿਨ ਚੰਗੇ ਬੰਦਿਆਂ ਨਾਲ। ਇਹ ਨਹੀਂ ਵੀ ਫਿਰ ਆਪਾਂ ਕਿਸੇ ਬੰਦੇ ਨੇ ਫਿਰ ਇਸ ਤਰ੍ਹਾਂ ਕੇ ਬੰਦੇ ਨੇ ਬਿਠਾ ਦਈਏ, ਫਿਰ
ਏਰੀਆ ਵਾਈਜ਼ ਜਾਂ ਕੋਈ ਸਾਡਾ ਭਾਈਚਾਰਾ ਨੂੰ।
ਜਾਂ ਭਾਈਚਾਰਾ। ਇੱਥੇ ਤੁਸੀਂ ਵੋਟ ਡਾਲਣੀ ਹੈ, ਇਹ ਸੋਚ ਕੇ ਨਹੀਂ ਡਾਲਣੀ ਕਿ ਧਰਮ ਕੀ ਹੈ ਬੰਦੇ ਦਾ, ਬੰਦਾ ਲੱਗਦਾ ਕਿਸ ਤਰ੍ਹਾਂ ਦਾ ਹੈ, ਬੰਦੇ ਦੀ ਸ਼ਕਲ ਕਿਸ ਤਰ੍ਹਾਂ ਦੀ ਹੈ, ਬੰਦੇ ਦਾ ਕਲਰ ਕਿਸ ਤਰ੍ਹਾਂ ਦਾ ਹੈ, ਕਿਹੜਾ ਕੰਟਰੀ ਚ ਨਹੀਂ। ਤੁਸੀਂ ਇਸ ਤਰ੍ਹਾਂ ਕੇ ਬੰਦੇ ਨੂੰ ਵੋਟ ਪਾਣੀ ਹੈ ਜੋ ਤੁਹਾਡੇ ਵਾਸਤੇ ਲੜ। ਲਾਸਟ ਟਾਈਮ ਤਾਂ ਬਹੁਤ ਬੰਦੇ ਆਣਗੇ।
ਆਈ ਨੋ, ਆਈ ਨੋ।
ਕਿ ਜੀ ਮੈਂ ਇਲੈਕਸ਼ਨ, ਮੈਂ ਕਾਉਂਸਲਰ ਬਣਾਂਗਾ।
ਪਰ ਹੁਣ ਉਹ ਦੀਂਹਦੇ ਨਹੀਂ, ਹੁਣ ਕਦੋਂ ਨਹੀਂ ਦੀਂਹਦੇ?
I'll work for the community, I'll work for the community.
I know.
ਉਹ ਕਹਿੰਦੇ ਵੀ ਤੂੰ ਵਰਕ ਕਰੂਗਾ, ਲੇਕਿਨ ਤੂੰ ਕੀਤਾ ਕੀ ਹੈ ਅੱਜ ਤੱਕ? ਦੱਸ ਤੂੰ ਕਿੱਥੇ, ਕਿਹੜੇ ਮੁੱਦੇ ਤੇ, ਕਿਹੜਾ ਜੋ ਇੱਥੇ ਬਰੈਂਪਟਨ ਤੇ ਇੰਨਾ ਧੱਕਾਸ਼ਾਹੀ, ਜੋ ਡਿਕਟੇਟਰਸ਼ਿਪ ਇਸ ਮੇਅਰ ਕੀ, ਇਸ ਕਾਉਂਸਲ ਕੀ ਜੋ ਡਿਕਟੇਟਰਸ਼ਿਪ ਚੱਲ ਰਹੀ ਹੈ, ਤੂੰ ਬੋਲਿਆ ਕੀ ਹੈ अब ਤੱਕ? आज ਤੱਕ ਪਹਿਲੇ ਆਕੇ ਤੇਰੀ ਟਰੈਕ ਰਿਕਾਰਡ ਦੇ। ਠੀਕ ਹੈ ਨਾ? ਤਾਂ ਜਾ ਕੇ ਆਪਾਂ ਨੂੰ ਵੋਟ ਦੇਣੀ ਹੈ। ਕਿਸੇ ਨੂੰ ਇਹ ਨਹੀਂ ਦੇਖ ਕੇ ਵੀ ਨਹੀਂ, ਮੇਰਾ ਪਿੰਡੂ ਹੈ ਜੀ, ਮੇਰੇ ਜ਼ਿਲ੍ਹੇ ਦਾ ਹੈ ਜੀ, ਮੇਰਾ ਫਲਾਣਾ, ਨਹੀਂ, ਨਹੀਂ। ਆਪਾਂ ਇਹ ਸਾਰੀ ਗੱਲ ਛੱਡਣੀ ਹੈ ਅਗਰ ਆਪ ਬਰੈਂਪਟਨ ਨੂੰ ਬਚਾਣਾ ਹੈ। ਔਰ ਬਰੈਂਪਟਨ ਨੂੰ ਤਾਂ ਹੀ ਆਪਾਂ ਬਚਾ ਸਕਦੇ ਹਾਂ ਜਬ ਆਪਾਂ ਇਹ ਕਰਪਟ ਕਾਉਂਸਲ ਨੂੰ, ਇਹ ਜੋ ਮੇਅਰ ਹੈ ਪੈਟਰਿਕ ਬਰਾਊਨ, ਇਹਨੂੰ ਆਪਾਂ ਇੱਥੇ ਤੇ ਇੰਨੀ ਬੁਰੀ ਤਰ੍ਹਾਂ ਸੇ ਹਰਾਣਾ ਹੈ ਕਿ ਇਹ ਦੁਬਾਰਾ ਬਰੈਂਪਟਨ ਚ ਆਉਣ ਦੀ ਹਿੰਮਤ ਹੀ ਨਾ ਕਰੋ।
Thank you ਆਜ਼ਾਦ ਜੀ, ਤੇ ਫਿਰ ਹੁੰਦੀ ਦੁਬਾਰਾ ਗੱਲਬਾਤ। Thank you.
Thank you Sodhi Sahib.
ਜੀ ਸਰੋਤੇ, ਇਸੇ ਹੀ ਤਰ੍ਹਾਂ ਤੁਸੀਂ RPD 24 ਦੇ ਨਾਲ ਬਣੇ ਰਹਿਣਾ। ਅੱਜ ਸੋਢੀ ਨਾਗਰਾ ਤੇ ਆਜ਼ਾਦ ਗੋਇਤ ਨੂੰ ਦਿਓ ਇਜਾਜ਼ਤ। Thank you.